ਵਿਆਹ ਤੋਂ ਪਹਿਲਾਂ ਦੀ ਜ਼ਿੰਦਗੀ ਵਧੀਆ ਲੱਗਦੀ ਜਾਂ ਬਾਅਦ ਦੀ?
ਪਹਿਲਾਂ ਮੈਂ ਜਾਂਦਾ ਸੀ ਨਾ, ਮੈਂ ਕਿਤਾਬਾਂ ਲੈ ਕੇ ਆਉਂਦਾ ਹੁੰਦਾ ਸੀ, ਹੁਣ ਮੈਂ ਡਾਈਪਰ ਲੈ ਕੇ ਆਉਂਦਾ।
ਤੁਹਾਡੀ ਜਾੜ ਥੱਲੇ ਕਿਹੜਾ ਆਉਂਦਾ?
ਸਾਰੇ ਇੱਕ ਬਰਾਬਰ ਹੈ, ਸਾਰਿਆਂ ਦੇ ਬਰਾਬਰ ਰੱਖਣਾ ਜੀ।
ਚਾਚਾ ਜੀ ਫਿਰ ਕਿੱਦਾਂ ਦੀ ਟੀਚਰਾਂ ਕਰਦਾ ਤੁਹਾਡੇ ਨਾਲ?
ਨਾ ਨਾ, ਚਾਚਾ ਆਪਣੇ ਨਾਲ।
ਨਾਲੇ ਬਾਬਾ ਨਾਲੇ ਮਿੱਤਰ ਦੱਸਦਾ ਆ, ਹਿਮਾਚਲ ਤੋਂ ਲੈ ਕੇ ਉਰੇ ਤੱਕ ਦੀ ਜਵਾਨੀ ਪਹਿਰੇ ਦੀ ਗੱਲਾਂ ਦੱਸਦਾ।
ਤੂੰ ਯੂੰ ਆ, ਉਹ ਸਮਾਂ ਤੋਂ ਨਿਕਲ ਗਿਆ।
ਦਾ ਲੰਗਰ ਭੰਡਾਰਾ ਹੁੰਦਾ, ਆਪਣੇ ਘੁੱਕਲਵਾਈ ਬਣਾਉਂਦੇ ਨੇ।
ਤੋਂ ਮਸ਼ਹੂਰ ਕਿਹੜੀ ਕਿਹੜੀ ਚੀਜ਼ ਆ?
ਸਾਰੀ ਕੜੀ ਚੌਲ।
ਖਬਰਦਾਰ ਜਾਗਦੇ ਰਹੋ ਭਾਈ, ਖਬਰਦਾਰ।
ਤੋਂ ਔਖਾ ਸਬਜੈਕਟ ਕਿਹੜਾ ਲੱਗਦਾ?
ਮੈਥ। ਫੌਜ ਮੈਡਮ ਬਹੁਤ ਔਖੇ ਸਵਾਲ ਦੇ।
ਫਿਰ ਕਦੇ ਮੈਡਮ ਤੋਂ ਗੁੱਸਾ ਨਹੀਂ ਚੜਦਾ?
ਚੜਾ ਦੋ ਐਜ ਕੁਝ ਕਰ ਨਹੀਂ ਸਕਦੇ।
ਕਬੱਡੀ 'ਚ ਫਿਰ ਐਕਸ਼ਨ ਕਿਹੜਾ ਮਾਰ ਦਿੰਦਾ ਜਾਂ ਜੱਫਾ ਲਾ ਦਿੰਦਾ?
ਨੂੰਹ ਕਹਿੰਦੀ ਸੱਸ ਨੂੰ ਵੀ ਉਹ ਲਿਆਈ ਉਹ ਹੈਂਡਲ ਵਾਲੀ ਪੌਪਕੌਰਨ, ਉਹਨੇ ਨਹੀਂ ਪਤਾ ਵੀ ਛਿੱਲੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTCNews. ਤੁਹਾਡਾ ਫੇਵਰਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਹੀ Sath ਪਿੰਡ Dappar ਵਿਖੇ, Mohali ਜ਼ਿਲ੍ਹੇ ਦਾ ਪਿੰਡ ਆ, ਸ਼ਹੀਦ ਸੂਬੇਦਾਰ ਬਲਬੀਰ ਸਿੰਘ ਦਾ ਪਿੰਡ ਆ ਇਹ। ਉਰੇ ਨੌਜਵਾਨ ਵੀਰ ਬੈਠੇ ਨੇ, ਬਾਬੇ ਬੈਠੇ ਆ, ਆਓ ਇਹਨਾਂ ਨਾਲ ਗੱਲਬਾਤ ਕਰੀਏ ਤੇ ਪਿੰਡ ਦਾ ਮਾਹੌਲ ਦੇਖੀਏ। ਆਓ ਚੱਲੀਏ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਕੀ ਨਾਮ ਆ ਜੀ?
ਮੇਰਾ ਬਾਈ ਜੀ ਬਲਕਾਰ ਸਿੰਘ।
ਠੀਕ ਹੈ ਜੀ।
ਹਾਂਜੀ।
ਬਾਈ ਇਸ ਪਿੰਡ ਬਾਰੇ ਦੱਸੋ, ਇਸ ਪਿੰਡ ਦੀ ਖਾਸੀਅਤ ਕੀ ਆ?
ਇਸ ਪਿੰਡ ਦੀ ਖਾਸੀਅਤ ਇਹ ਹੈ ਕਿ ਇੱਕ ਤਾਂ ਬਹੁਤ ਆਬਾਦੀ ਹੈ ਪਿੰਡ ਕੀ, ਕਮ ਸੇ ਕਮ ਦਸ ਹਜ਼ਾਰ ਕੇ ਕਰੀਬ ਆਬਾਦੀ ਆ। ਬਾਕੀ ਬੜੀ ਖੁਸ਼ੀ ਦੀ ਗੱਲ ਹੈ, ਜਿੰਨੇ ਵੀ ਉਰਾ ਬੰਦੇ ਆਪਣੇ ਭਾਈਚਾਰਾ ਬੜਾ ਏਕਾ ਕਾਫੀ ਹੈ ਲੋਕਾਂ 'ਚ। ਇਹ ਨਹੀਂ ਹੈਗਾ ਹੋਰ ਪਿੰਡਾਂ ਜਿੱਦਾਂ ਕਿ ਲੋਕ ਆਪਸ 'ਚ ਲੜਾਈ ਝਗੜੇ ਕਰਦੇ ਨੇ, ਪੂਰਾ ਲੋਕ ਰਲ ਮਿਲ ਕੇ ਰਹਿੰਦੇ ਨੇ। ਸਾਡੇ ਬਜ਼ੁਰਗ ਬੈਠੇ ਜਿੱਦਾਂ ਅਕਾਲੀ ਆਪਣਾ ਅਕਾਲੀ ਦਲ 'ਚ ਕਹਿ ਦਿੰਦੇ ਆ ਬਾਬਾ ਬੋਹੜ ਪ੍ਰਕਾਸ਼ ਸਿੰਘ ਬਾਦਲ, ਸਾਡੇ ਪਿੰਡ ਦਾ ਬਾਬਾ ਬੋਹੜ ਬੈਠੇ ਆਪਣੇ ਅੰਕਲ ਜੀ।
ਠੀਕ ਹੈ ਜੀ।
ਨਾਤਾ ਰਾਮ ਜੀ।
ਠੀਕ ਹੈ ਜੀ।
ਬੜਾ ਪਿਆਰੇ, ਸਾਰੇ ਪਿੰਡ 'ਚ ਆਪਾਂ ਰਲ ਮਿਲ ਕੇ ਰਹਿੰਦੇ ਨੇ ਤੇ ਸਾਡਾ ਬਜ਼ੁਰਗਾਂ ਨਾਲ ਹੀ ਬੜਾ ਪਿਆਰ ਹੈ।
ਬਾਈ ਕੋਈ ਪਿੰਡ ਦੀ ਯਾਦ ਸਾਡੇ ਨਾਲ ਸਾਂਝੀ ਕਰੋ, ਜੇ ਜਿਹੜੀ ਪਿੰਡ ਦੀ ਖਾਸੀਅਤ ਵੀ ਹੈ ਤੁਹਾਡੀ ਜਾਂ ਬਚਪਨ ਉਰੇ ਬੀਤਿਆ।
ਪਿੰਡ ਦੀ ਤਾਂ ਜੀ ਇਹ ਹੈ, ਜਦ ਬੱਚੇ ਛੋਟੇ ਹੁੰਦੇ ਸੀ ਇਹਨਾਂ ਬੱਚਿਆਂ ਵਰਗੇ, ਇਹ ਜਿਹੜਾ ਬਾਹਰ ਤੁਸੀਂ ਆਏ ਆ ਟੋਬੇ ਨੂੰ ਨਿਕਲ ਕੇ ਉੱਥੇ ਮੈਸਾਂ ਲੈ ਕੇ ਜਾਂਦੇ ਸੀ, ਨਾਲੇ ਮੈਸਾਂ ਨਹਾਈ ਜਾਂਦੇ ਸੀ, ਨਾਲੇ ਮੈਸਾਂ ਦੇ ਉੱਪਰ ਬੈਠ ਕੇ ਆਪਾਂ ਵੀ ਨਹਾਈ ਜਾਂਦੇ ਸੀ।
ਜੀ ਜੀ
ਉਹ ਦਿਨ ਯਾਦ ਕਰਦੇ ਆ ਕਿ ਉਹ ਵਧੀਆ ਚੰਗੇ ਦਿਨ ਸੀ।
ਠੀਕ ਹੈ ਜੀ।
ਪਰ ਚਲੋ ਸਮੇਂ ਦੇ ਹਾਂ ਸਮੇਂ ਦੇ
ਪਹਿਲਾਂ ਦੇ ਪਿੰਡ ਤੇ ਹੁਣ ਦੇ ਪਿੰਡ ਦੇ ਤੁਹਾਨੂੰ ਕੀ ਫਰਕ ਲੱਗਦਾ ਬਾਈ?
ਪਹਿਲਾਂ ਸਮਾਂ ਵਧੀਆ ਸੀ, ਭਾਈਚਾਰਾ ਵਧੀਆ ਸੀ ਲੋਕਾਂ 'ਚ, ਹੱਸਣਾ ਖੇਲਣਾ, ਕਿਸੇ ਨਾਲ ਮਖੌਲ ਕਰ ਜਾਂਦੇ ਸੀ, ਅਗਲਾ ਹੱਸ ਕੇ ਟਾਲ ਦਿੰਦਾ ਸੀ। ਹੁਣ ਵੈਸੇ ਘੱਟ ਗਿਆ, ਪਹਿਲਾਂ ਤਾਂ ਭਾਈਚਾਰਾ ਘੱਟ ਗਿਆ, ਮਖੌਲ ਵੀ ਕਾਫੀ ਘੱਟ ਗਿਆ ਪਹਿਲਾਂ।
ਠੀਕ ਹੈ ਜੀ। ਚਲੋ ਇੱਧਰ ਬਾਬਾ ਬੋਹੜ ਜੀ ਨਾਲ ਗੱਲਬਾਤ ਕਰਦੇ।
ਮੇਰੀ ਤਾਂ ਆਵਾਜ਼ ਬੋਲਿਆ ਨਹੀਂ।
ਕੋਈ ਨਾ, ਸਾਨੂੰ ਅਸੀਂ ਸਮਝ ਲੈਣੀ ਤੁਹਾਡੀ ਆਵਾਜ਼। ਹੋਰ ਬਾਬਾ ਜੀ ਤੁਸੀਂ ਇਸ ਪਿੰਡ ਬਾਰੇ ਦੱਸੋ।
ਬਸ ਪਿੰਡ ਬਾਰੇ ਕਿਆ ਹੋ ਸੁੱਖ ਸ਼ਾਂਤੀ ਹੈ, ਸਭ ਕਾ ਮੇਲ ਜੋਲ ਹੈ।
ਠੀਕ ਹੈ ਜੀ।
ਦੂਸਰਾ ਬਾਕੀ ਆਪਸ ਕਾ ਭਾਈਚਾਰਾ ਖੁਸ਼ ਹੈ।
ਠੀਕ ਹੈ ਜੀ। ਕਿੰਨੀ ਉਮਰ ਹੋ ਗਈ?
ਕੋਈ ਜਵਾਨੀ ਪੈਰੇ ਕੀ ਸੁਣਾ ਦੇ।
ਮੇਰੀ ਤਿਰਾਸੀ ਸਾਲ ਹੈ।
ਠੀਕ ਹੈ। ਕੋਈ ਜਵਾਨੀ ਪਹਿਰ ਦੀ ਗੱਲਬਾਤ ਦੱਸੋ, ਬਚਪਨ ਦੀ ਗੱਲਬਾਤ ਸਾਨੂੰ ਨਾਲ।
ਜਵਾਨੀ ਕੀ तो यूं है, ਉਹ ਸਮਾਂ ਤੋਂ ਨਿਕਲ ਗਿਆ।
ਹਾਂਜੀ।
ਇਹ ਆਬਾਦੀ ਜਰਾ ਜ਼ਿਆਦਾ ਸੰਘਣੀ ਹੋ ਗਈ, ਰਹਿਣ ਸਹਿਣ ਮਤਲਬ ਗਲੀਆਂ ਘਟ ਗਈਆਂ।
ਜੀ। ਜੀ।
ਇਹ ਤੋਂ ਬੜਾ ਮਤਲਬ ਤੰਗ ਦਿਲੀ ਵਾਲਾ ਕੰਮ ਹੈ।
ਠੀਕ ਹੈ। ਇਹਨਾਂ ਬੱਚਿਆਂ ਨੂੰ ਤੁਸੀਂ ਕੀ ਸਿਖਾਉਂਦੇ ਹੋ, ਇਹ ਦੱਸੋ।
ਉਹ ਬੱਚਿਆਂ ਨੂੰ ਤਾਂ ਯੂੰ ਹੀ ਸਿਖਾਵਾਂ ਵੀ ਇਸ ਨਸ਼ੇ ਨੁਸ਼ੇ ਤੇ ਦੂਰ ਰਹੋ, ਹੋਰ ਕੀ ਸਿਖਾਵਾਂ?
ਜੀ। ਇੱਜ਼ਤ ਮਾਣ ਪੂਰਾ ਕਰਦੇ ਜਵਾਕ?
ਪੂਰਾ।
ਐਮ ਸੀ ਸਾਹਿਬ?
ਸਭ ਆਪਣੇ ਹੀ ਹੈ, ਐਮ ਐਸ ਸੀ ਸਾਹਿਬ ਕੌਣ ਸਾ ਬਾਹਰ ਗਏ हैं।
ਜੀ ਜੀ। ਇੱਧਰ ਬਾਈ ਜੀ ਇੱਕ ਤੰਜ ਆਇਆ ਸੀਗਾ, ਕਿੰਨੀ ਕੁ ਇੱਜ਼ਤ ਕਰਦੇ ਤੁਸੀਂ ਇਹ ਦੱਸੋ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਬੱਚੇ ਕਰਦੇ ਆ ਜੀ।
ਨਹੀਂ ਨਹੀਂ, ਜਿਹੜਾ ਤੁਹਾਡੇ ਉਹ ਤੋਂ ਬਾਅਦ ਹਾਸਾ ਆਇਆ ਸੀ, ਉਹ ਉਹ ਹਾਸੇ ਬਾਰੇ ਮੈਂ ਪੁੱਛਣਾ ਚਾਹ ਰਿਹਾ।
ਇਹ ਹਾਸਾ ਹੀ ਬੜਾ ਅੱਛਾ ਲੱਗ ਰਿਹਾ, ਇਕੱਠੇ ਹੋਏ ਬੰਦੇ ਆ, ਬਹੁਤ ਅੱਛਾ ਲੱਗ।
ਨਹੀਂ ਨਹੀਂ, ਜਦੋਂ ਮੈਂ ਉਹਨਾਂ ਤੋਂ ਸਵਾਲ ਪੁੱਛਿਆ ਨਾ ਵੀ ਤੁਸੀਂ ਇਹਨੇ ਇੱਜ਼ਤ ਤੁਹਾਡੀ ਪੂਰੀ ਕਰਦੇ, ਅੱਛਾ, ਪਰ ਚਾਚੇ ਨਾਲ ਟੀਚਰਾਂ ਕਰਦੇ ਪੂਰੀਆਂ?
ਚਾਚਾ ਜੀ ਆ ਹਾਂ, ਬੜਾ ਹਾਂ ਨਾ ਨਾ ਪੂਰੀ ਜੀ, ਪੂਰੀ ਹਾਂ ਟੀਚਰਾਂ।
ਚਾਚਾ ਜੀ ਟੀਚਰਾਂ ਕਰ ਲਏ ਇਹਨਾਂ ਗੱਲ, ਇਹ ਚਾਚੇ ਗੱਲ ਨਹੀਂ ਕਰਦੇ।
ਹੋਰ ਸੁਣਾਓ ਜੀ?
ਅੱਛਾ ਜੀ।
ਹਾਂ ਠੀਕ।
ਚਾਚਾ ਚਾਚਾ ਜੀ ਫਿਰ ਕਿੱਦਾਂ ਦੀ ਟੀਚਰਾਂ ਕਰਦਾ ਤੁਹਾਡੇ ਨਾਲ, ਇਹ ਦੱਸੋ।
ਨਾ ਨਾ, ਚਾਚਾ ਆਪਣੇ ਨਾਲ ਆ।
ਚਾਚੇ ਦਾ ਰੰਗੀਲਾ ਸੁਭਾਅ ਆ, ਹੱਸਮੁਖ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਸਾਡੇ ਅੰਕਲ ਜੀ ਹਸਮੁਖ ਸੁਭਾਅ ਵਾਲੇ ਨੇ।
ਠੀਕ ਹੈ ਜੀ।
ਇਹ ਆਪਣਾ ਨਿਆਣੇ ਨਾਲ ਨਿਆਣਾ ਤੇ ਸਿਆਣੇ ਨਾਲ ਸਿਆਣਾ ਹੋ ਜਾਂਦੇ ਆ।
ਠੀਕ ਹੈ। ਤੁਹਾਡੇ ਨਾਲ ਫਿਰ ਕਿੱਦਾਂ ਹਾਸੇ ਮਖੌਲ ਦੀਆਂ ਗੱਲਾਂ ਕਰ, ਹਾਂ, ਕਿਵੇਂ ਦੀਆਂ ਗੱਲਾਂ ਕਰਦੇ ਹੋ?
ਸਾਡੇ ਨਾਲ ਤਾਂ ਯਾਰਾਂ ਨਾਲ ਯਾਰਾਂ ਦਾ ਸਾਰੇ ਤਰ੍ਹਾਂ
ਇੱਕ ਅੱਧੀ ਇਹਨਾਂ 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 ਦੀ ਇੱਕ ਅੱਧੀ ਕੋਈ ਯਾਦ ਸਾਨੂੰ ਦੱਸੋ ਜਿਹੜੀ ਸਾਂਝੀ ਕਰਨੀ ਹੋ ਕੈਮਰੇ ਦੇ ਉੱਤੇ।
ਨਹੀਂ, ਕੈਮਰੇ ਦੇ ਉੱਤੇ ਤਾਂ ਨਹੀਂ ਕਰਦੇ, ਪਰ ਉਹ ਬਾਬੇ ਦਾ ਸਾਡੇ ਨਾਲ ਅੰਕਲ ਦਾ ਬਹੁਤ ਪਿਆਰ ਹੈ। ਬਾਬਾ ਦੱਸਦਾ ਆ ਹਿਮਾਚਲ ਤੋਂ ਲੈ ਕੇ ਉਰੇ ਤੱਕ ਦੀ ਜਵਾਨੀ ਪਹਿਰੇ ਦੀ ਗੱਲਾਂ ਦੱਸਦਾ, ਆਪਾਂ ਨੇ ਸੁਣੀ ਹੈ ਬਹੁਤ ਬਾਬਾ ਜੀ ਦੀ।
ਹਾਂ, ਯਾਨੀ ਕਿ ਫਿਰ ਬਾਬਾ ਤੁਹਾਡਾ ਪੂਰਾ ਉਹ ਸੀਗਾ ਘੁੰਮਣ ਫਿਰਨ ਦਾ।
ਹਾਂ ਪੂਰਾ, ਨਾਲੇ ਬਾਬਾ ਨਾਲੇ ਮਿੱਤਰ।
ਠੀਕ ਹੈ।
ਹਾਂ ਜੀ ਹਾਂ।
ਠੀਕ ਹੈ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਸ਼ਿਵ ਕੁਮਾਰ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਬਸ ਅਸੀਂ ਲੋਹੇ ਦਾ ਕੰਮ ਕਰਦੇ ਜੀ।
ਠੀਕ ਹੈ। ਤੁਸੀਂ ਬਾਈ ਸੁਣਾਓ ਪਿੰਡ ਦੀ ਕੋਈ ਯਾਦ,
ਪਿੰਡ ਦੀ ਯਾਦ ਕੀ ਯਾਦ ਕੀ ਇਹ ਸੁਣਾਈਏ।
ਸੁਣਾ ਦੇ ਯਾਰ।
ਕਹਾਣੀ ਸੁਣਾ ਦੇ ਕੋਈ ਆਪਣੇ ਕਾਲਜ ਟਾਈਮ ਕੀ।
ਕੋਈ ਕ- ਕੋਈ ਕਾਲਜ ਟਾਈਮ ਦੀ ਗੱਲ?
ਕਾਲਜ ਟਾਈਮ ਕਾਲਜ ਟਾਈਮ 'ਚ ਅਸੀਂ ਪੜ੍ਹਦੇ ਸੀ।
ਰੰਧਾਵੇ ਵਾਲੀ ਸੁਣਾ ਦੇ, ਰੰਧਾਵਾ ਤੇਰੀ
ਹਾਂਜੀ
ਇਹ ਜਿਹੜੇ ਇੱਥੇ ਦੇ ਐਮ ਐਲ ਏ ਸਾਹਿਬ ਹੈ, ਮੇਰੇ ਕਲਾਸ ਫੈਲੋ ਰਹੇ ਆ।
ਹਾਂਜੀ। ਠੀਕ ਹੈ ਜੀ।
ਹਾਂਜੀ।
ਕੋਈ ਫਿਰ ਉਹਨਾਂ ਦੇ ਨਾਲ ਉਦੋਂ ਕੋਈ ਗੱਲਬਾਤ ਯਾਦ ਹੋਵੇ?
ਨਹੀਂ ਨਹੀਂ, ਕੋਈ ਨਹੀਂ, ਬੜੇ ਚੰਗੇ ਬੰਦੇ ਆ।
ਠੀਕ ਹੈ ਜੀ।
ਹਾਂਜੀ, ਸਾਡੇ ਨਾਲ ਉੱਥੇ ਵੀ ਜ਼ਿਆਦਾ ਲੀਡਰ।
ਕਿੰਨਾ ਪੜ੍ਹੇ ਹੁਣ?
B A.
B A ਪੜ੍ਹਨ ਤੋਂ ਬਾਅਦ ਫਿਰ ਇੱਧਰ ਨੌਕਰੀ ਨੌਕਰੀ ਨਹੀਂ ਦੇਖੀ?
ਦੁਬਈ ਜਾ
ਨੌਕਰੀ ਨਹੀਂ ਮਿਲੀ, ਕਿਸਮਤ ਦੀ ਗੱਲ ਹੈ।
ਅੱਛਾ ਜੀ।
ਆਪਣਾ ਲੋਹਾ ਹੀ ਕੁੱਟਦੇ ਰਹੇ ਇੱਥੇ ਘਰ।
ਠੀਕ।
ਮੈਂ ਕਿਹਾ ਇਹੀ ਹੈ। ਹਾਂ, ਉਹ ਬਸ ਨਹੀਂ ਚੰਗੀ ਲੱਗੀ ਰੇਲਵੇ ਦੀ,
ਅੱਛਾ ਜੀ। ਕਿਹੜੀ ਕਿਹੜੀ ਨੌਕਰੀ ਮਿਲੀ? ਰੇਲਵੇ ਦੀ ਨੌਕਰੀ ਨਹੀਂ ਚੰਗੀ ਲੱਗੀ?
ਬਸ ਲੱਗੀ ਨਹੀਂ, ਮੈਂ ਮੁੜੇ ਸੀਗੇ।
ਅੱਛਾ, ਲੋਹੇ ਦਾ ਕੰਮ ਵਧੀਆ ਲੱਗਿਆ।
ਬਾਬਾ ਲੋਹੇ ਦਾ ਲੱਗਿਆ, ਹੁਣ ਬੈਠੇ ਆ ਇੱਥੇ।
ਹਾਂਜੀ
ਭੁੱਕਲ ਹਲਵਾਈ ਜੀ ਆਪਣੇ ਪਿੰਡ ਤੋਂ ਬੜੇ ਫੇਵਰੇਟ ਨੇ, ਸਾਰੇ ਪਿੰਡ ਦੇ ਫੇਵਰੇਟ ਨੇ ਹਲਵਾਈ।
ਜੀ।
ਜਿਹੜੇ ਪਿੰਡ 'ਚ ਕੋਈ ਪ੍ਰੋਗਰਾਮ ਹੁੰਦਾ, ਲੰਗਰ ਭੰਡਾਰਾ ਹੁੰਦਾ, ਆਪਣੇ ਘੁੱਕ ਹਲਵਾਈ ਬਣਾਉਂਦੇ ਨੇ।
ਜੀ।
ਇਹ ਬੜੇ ਮਸ਼ਹੂਰ ਹਲਵਾਈ ਨੇ।
ਠੀਕ ਹੈ ਜੀ।
ਹਾਂ, ਪਿੰਡ ਤੋਂ ਆਪਣੇ Dappar.
ਹੋਰ ਬੋਲੋ ਤੁਸੀਂ।
ਮੈਂ ਕਿਆ ਕਹੂੰ ਹਲਵਾਈ ਮੈਂ
ਲੈ, ਲੋਕਾਂ ਨੂੰ ਮਿੱਠਾ ਵੰਡਣ ਵਾਲੇ ਬੰਦੇ ਹੁਣ ਕਹਿੰਦੇ ਸਾਡੇ ਕੋਲ ਗੱਲ ਹੈ ਨਹੀਂ। ਸਾਨੂੰ ਵੀ ਕੋਈ ਆਪਦੀ ਸਾ- ਆਪਦੀ ਮਠਿਆਈਆਂ ਵਰਗੀ ਕੋਈ ਮਿੱਠੀ ਗੱਲ
ਮਾਨੂੰ ਕਹਿਣੇ ਨਹੀਂ
ਕਦ ਦੀ ਦੁਕਾਨ ਲਾਈ ਹੈ, ਕਦ ਤੋਂ ਕੰਮ ਕਰ
ਸੁਣਾਓ।
ਵੀ ਕਿਆ ਬਣਾਉਂਦਾ ਤੂੰ।
ਰਹੇ ਹੋ ਤੁਸੀਂ?
ਹਾਂਜੀ।
ਸਭ ਤੋਂ ਫੇਵਰੇਟ ਕਿਆ ਚੀਜ਼ ਹੈ?
ਤੁਹਾਡੀ ਫੇਵਰੇਟ ਸਭ ਤੋਂ ਮਸ਼ਹੂਰ ਜਿਹੜੀ ਕਿਹੜੀ ਚੀਜ਼ ਆ?
ਸਾਰੀ ਕੜੀ ਚੌਲ, ਕੜੀ ਚੌਲ ਮਸ਼ਹੂਰ ਜ਼ਿਆਦਾ।
ਕੜੀ ਚੌਲ। ਠੀਕ ਹੈ ਜੀ।
ਹਾਂ ਜੀ, ਬਹੁਤ ਦੇਰ ਹੋ ਗਈ ਜੀ, ਵੀਹ ਤੀਹ ਸਾਲ ਹੋ ਗਏ।
ਕਿੰਨਾ ਟਾਈਮ ਤੋਂ ਜੋਬ ਕਰ? ਠੀਕ ਹੈ ਬਾਈ। ਕਿਸੇ ਜਿਵੇਂ ਵਿਆਹ ਦੇ ਉੱਤੇ ਤੁਹਾਨੂੰ ਇਨਵਾਈਟ ਕੀਤਾ ਹੋਇਆ ਵੀ ਹਾਂ ਤੁਸੀਂ ਸਾਰਾ ਵਿਆਹ ਦਾ ਖਰਚਾ ਖੁਰਚਾ, ਜਾਣੀ ਜਿਹੜੀ ਸਬਜ਼ੀ ਭਾਜੀ ਬਣਾਉਣੀ ਆ ਉਹ ਤੁਸੀਂ ਬਣਾਉਣੀ ਆ, ਕਦੇ ਲੂਣ ਮਿਰਚ ਵੱਧ ਘੱਟ ਹੋਇਆ?
ਨਹੀਂ ਜੀ, ਹੋਇਆ ਹੈ, ਠੀਕ ਰਿਹਾ, ਬਸ ਸੈੱਟ ਰਹਾ ਜੀ, ਘੱਟ ਵੱਧ ਕਿਉਂ ਹਾਂ ਹੀ ਬਣਵਾ ਲਿਓ।
ਚਾਹੇ ਹੁਣ ਬਣਵਾ ਕੇ ਦੇਖ ਲਓ।
ਜਾਂ ਕਈ ਵਾਰ ਕਹਿੰਦੇ ਹੁੰਦੇ ਆ ਜਿਵੇਂ ਉਹ ਇੱਕ ਫਿਲਮ ਆਈ ਸੀ ਮੰਜੇ ਬਿਸਤਰੇ, ਉਹ 'ਚ ਬਾਬੇ ਤੋਂ ਬਰਫੀ ਨਹੀਂ ਬਣੀ ਸੀਗੀ, ਉਵੇਂ ਉਵੇਂ ਕੁਝ ਹੋਇਆ?
ਸਭ ਕੁ ਬਣਾ ਜੀ, ਜੇ ਚੀਜ਼ ਅੱਛੀ ਹੋ ਸਭ ਕੁ ਵਧੀਆ ਬਣਾ।
ਹਾਂਜੀ।
ਹਾਂ, ਬਾਕੀ ਠੀਕ।
ਨਹੀਂ ਉਰੇ ਜਾਣੀ ਕੋਈ ਤੁਹਾਨੂੰ ਸਭ ਤੋਂ ਔਖੀ ਚੀਜ਼ ਕਿਹੜੀ ਬਣਾਉਣੀ ਲੱਗੀ ਜਾਣੀ ਪਹਿਲਾਂ ਜਦੋਂ ਨਵੇਂ ਨਵੇਂ ਲੱਗੇ ਹੋ?
ਸਾਰੀਆਂ ਚੀਜ਼ਾਂ ਔਖੀਆਂ ਹੋਵਾਂ ਜੀ ਸ਼ੁਰੂ ਸ਼ੁਰੂ ਮੇ ਤੋਂ, ਜੇ ਸਿੱਖਾਂਗੇ ਜਦੀ ਆ।
ਗੁਲਾਬ ਜਾਮਣ ਲੱਗੇ ਇਹਨੂੰ,
ਹਾਂ, ਸਭ ਸਭ ਠੀਕ ਹੋਵਾ ਜੀ।
ਮਾਲ ਪੂੜਾ ਬੜਾ ਔਖਾ ਬਣਿਆ।
ਹਾਂ,
ਕੋਈ ਯਾਦ ਦੱਸੋ ਵੀ ਹਾਂ ਉਹ ਬਣਾਉਣ ਲੱਗੇ ਉਧਰ ਫਿਰ ਗਾਲਾਂ ਗੁਲਾਂ ਪਈਆਂ ਨਾ ਬਾਪੂ ਤੋਂ ਜਾ ਕੇ।
ਨਾ ਕੋਈ ਗਾਲ ਨਹੀਂ ਪੜਦੀ ਮੈਨੂੰ, ਨਾ ਨਾ ਠੀਕ ਹੈ ਜੀ।
ਨਹੀਂ ਪਹਿਲਾਂ ਜਦੋਂ ਨਵੇਂ ਨਵੇਂ।
ਪਹਿਲਾਂ ਛੋਟੇ ਛੋਟੇ ਬੱਚੇ ਹੋਵੇ ਜਦ ਸਿੱਖਣ ਲੱਗੇ ਤੇ ਜੀ, ਕਿਆ ਹੀ ਇਹ तो अब सारा ट्रेंड हम, ये क्या कहने की बात तो नहीं।
ਹਾਂ ਠੀਕ ਹੈ। ਸਭ ਤੋਂ ਵੱਧ ਕਿਹੜੀ ਚੀਜ਼ ਬਣਾਉਣ ਲਈ ਪਿੱਛੇ ਤੁਹਾਨੂੰ ਗਾਲਾਂ ਖਾਣੀਆਂ ਪਈਆਂ ਛੋਟੇ ਹੁੰਦੇ?
वो गाला गया बस अपने उस्ताद पे थप्पड़ लगा दे और क्या हुआ।
ਨਹੀਂ ਨਹੀਂ ਕਿਹੜੀ ਕਿਹੜੀ ਚੀਜ਼ ਬਣਾਉਣ?
कोई काम गवा हो गया जी, कोई कोई चीज में कोई गलत हो गया, अब लपड़ लगा दे।
ਹੂੰ ਤੁਸੀਂ ਉਸਤਾਦਾਂ ਕੋਲ ਥ- ਅ- ਉਸਤਾਦਾਂ ਕੋਲ ਤੁਸੀਂ ਥੱਪੜ ਖਾਧੇ ਆ, ਜਿਹੜੇ ਹੁਣ ਤੁਹਾਡੇ ਕੋਲ ਬੱਚੇ ਆਉਂਦੇ ਆ ਉਹ?
ਸਿਖਾਵਾ ਜੀ ਇਹਦਾ। ਇਹ ਵੀ ਨਹੀਂ ਖਾਂਦੇ ਜੀ, ਇਹ ਤਾਂ ਦੌੜ ਜਾਣ ਜੀ, ਇਹ ਵੀ ਨਹੀਂ ਖਾਂਦੇ, ਇਹ ਵੀ ਨਹੀਂ ਥੱਪੜ ਖਾਂਦਾ ਨਾ, ਪਹਿਲਾਂ ਵਾਲੀ ਬਾਤ।
ਹਾਂਜੀ। ਅੱਛਾ, ਇਹ ਨਹੀਂ। ਹੂੰ ਹੁਣ ਕਿਵੇਂ ਬੱਚੇ ਸਿੱਖਦੇ ਆ ਤੁਹਾਡੇ ਕੋਲ ਆ ਕੇ ਜਿਵੇਂ?
ਬਾਈ ਵੀ ਨਹੀਂ ਸਿੱਖਦਾ ਜੀ ਕੋਈ, ਅੱਗੇ ਨੂੰ ਖਤਮ ਹੈ ਕੰਮ ਸਾਰਾ।
ਹੂੰ
ਇਹ ਗਿਆ ਜੀ, ਇਹ ਤਾਂ ਰੈਡੀਮੇਡ ਸਮਾਨ ਹੈਗਾ ਜੀ ਸਾਰਾ।
ਤੁਹਾਡਾ ਕੀ ਨਾਮ ਹੈ ਜੀ?
ਪਵਨ ਕੁਮਾਰ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਰਹੇ?
ਅਸੀਂ ਲੱਕੜ ਦਾ ਕੰਮ ਕਰਦੇ ਹਾਂ, ਦੁਕਾਨ ਸਾਡੀ ਸਾਹਮਣੇ ਹੈ।
ਠੀਕ ਹੈ ਜੀ।
ਸਾਡਾ ਐਮ ਸੀ ਹੈ, ਇਹਨੇ ਪਾਰਕ ਬਣਾਈ ਹੈ, ਇਹਨੇ Dappar ਦੀ ਆਪਣੀ ਬਹੁਤ ਅੱਛੇ ਕੰਮ ਕਰੇ ਹੈ।
ਜੀ ਜੀ ਜੀ। ਪਿੰਡ 'ਚ ਮਤਲਬ ਦਰਵਾਜ਼ੇ ਦਰਵੂਜੇ ਤੁਸੀਂ
ਸਾਰਾ ਮੇਲ ਜੋਲ ਬਹੁਤ ਬੜੀਆ। ਹਾਂ, ਦਰਵਾਜ਼ੇ ਵੀ ਲਾਉਂਦੇ ਸਾਰੇ ਰਿਕਸ਼ੇ ਚਲਾ ਗਿਆ ਜੀ।
ਆ, ਫਿਰ ਕਦੇ ਬ- ਦਰਵਾਜ਼ੇ ਵਿੰਗਾ ਵੁੰਗਾ ਹੋਇਆ?
ਉਹ ਵਿੰਗਾ ਹੋ ਜਾਂਦਾ ਜੀ, ਉਹ ਦੁ- ਦੁਬਾਰਾ ਪੱਟ ਕੇ ਦੁਬਾਰਾ ਕਰ ਦਿੰਦੇ ਨੇ।
ਨਹੀਂ ਫਿਰ ਇਹ ਦੱਸੋ, ਲਾਂਭਾ ਲੰਬੇ ਤੁਹਾਨੂੰ ਵੀ ਆਉਂਦੇ ਹੋਣੇ?
ਨਾ ਨਾ, ਲਾਂਭਾ ਕੋਈ ਨਹੀਂ ਆਉਂਦਾ
ਨਹੀਂ ਵਿੰਗੇ ਹੋ ਜਾਂਦੇ ਫਿਰ ਲਾਂਭਾ ਤਾਂ ਹੋਣਾ ਹੀ ਹੈ।
ਨਾ, ਬਿਲਕੁਲ ਨਹੀਂ ਆਉਂਦਾ ਜੀ, ਦੁਬਾਰਾ ਸੈੱਟ ਕਰਦੇ ਜੀ।
ਨਾ ਦੁਬਾਰੇ ਸੈੱਟ ਕਰਦੇ ਫਿਰ ਲਾਂਭਾ ਕਿੱਥੇ।
ਤੁਸੀਂ ਸੁਣਾਓ ਕੋਈ ਪਿੰਡ ਦੀ ਯਾਦ ਜਾਂ ਆਪਣੇ ਤੁਹਾਡੇ 'ਚ ਕਿਹੜਾ ਸਭ ਤੋਂ ਰੌਣਕੀ ਬੰਦਾ ਕਿਹੜਾ ਤੁਹਾਡੇ ਚੋਂ, ਇਹ ਦੱਸੋ।
ਰੌਣਕੀ ਮਾਰਾ ਚਾਚਾ
ਚਾਚਾ ਤਾਂ ਤੁਹਾਡਾ ਕੋਈ ਬੋਲਦਾ ਨਹੀਂ ਹੋਣਾ, ਜਾਂ ਚਾਚੇ ਦੀ ਸਾਨੂੰ ਤੁਸੀਂ।
ਇੱਕ ਮਾਰਾ ਰੌਣਕੀ ਬੰਦਾ, ਇੱਕ ਮਾਰਾ ਭਈਆ ਉਹ ਰੱਖਿਆ ਵਾ, ਦੇਖੋ ਜੀ, ਉਸਕੇ ਨਾਲ ਬਾਤ ਕਰੋ ਫਿਰ ਪਤਾ ਲੱਗੇ।
ਅੱਛਾ ਜੀ, ਉਹਨਾਂ ਉਹਨਾਂ ਕੋਲ ਵੀ ਆਪਾਂ ਚੱਲਦੇ ਹਾਂ। ਤੁਸੀਂ ਆਪਣੇ ਪਹਿਲਾਂ ਤੁਸੀਂ ਇੱਕ ਅੱਧੀ ਰੌਣਕ ਮੇਰੀ ਗੱਲ ਦੱਸੋ।
ਨਾ ਰੌਣਕ ਬਸ ਇਹੀ ਹੈ, ਨਿਆਣਾ ਕੀ ਰੌਣਕ ਆਪਣੀ, ਇਕੱਠੇ ਹੋ ਗਏ।
ਹਾਂ ਤੁਸੀਂ ਕੋਈ ਯਾਦ ਦੱਸੋ ਜਵਾਨੀ ਦੀ, ਕੋਈ ਬਚਪਨ ਦੀ ਯਾਦ।
ਬਸ ਜਵਾਨੀ ਜੀ ਬਸ ਯਾਦ ਨਹੀਂ ਰਹਿੰਦੀ ਜੀ, ਪਿੱਛਾ ਅੱਗੇ ਲੱਗਦੀ ਬਰਬਰੀ ਆ ਰਹੀ ਹੁੰਦੀ ਹੈ ਨਾ।
ਵੈਸੇ ਤਾਂ ਤੁਸੀਂ ਹੁਣ ਬੁਢੇਪਾ ਹੋਣ ਵੀ ਨਹੀਂ ਦੇ ਰਹੇ, ਜੈਸਾ ਹੁਣ ਡਾਈ ਡੂਈ ਲਾ ਕੇ ਰੱਖ।
ਲਾ ਰਹੇ ਹਾਂ, ਡਾਈ ਲਾ ਰਹੇ, ਸਾਲੀ ਅੱਖਾਂ ਨੂੰ ਲੱਗ ਰਹੀ ਅੱਜ ਲਾ ਲਈ। ਹੋਰ ਮੇਰੀ ਉਮਰ ਹੋ ਗਈ ਬਵੰਜਾ ਤਰਵੰਜਾ ਸਾਲ ਹੋ ਗਈ।
ਕਿੰਨੀ ਉਮਰ ਕਿੰਨੀ ਹੋ ਗਈ ਬਾਈ? ਲੱਗਦੇ ਨਹੀਂ ਵੈਸੇ ਨਾ।
ਅੱਛਾ ਅੱਛਾ, ਜ਼ਿਆਦਾ ਵੈਸੇ ਹੂੰ ਜ਼ਿਆਦਾ।
ਹਾਂ ਹੈਂ ਉਮਰ ਜ਼ਿਆਦਾ? ਅੱਛਾ ਉਮਰ ਜ਼ਿਆਦਾ ਸੀ, ਤੁਸੀਂ ਘੱਟ ਦੱਸੀ, ਸਾਨੂੰ ਹੋਰ ਵੀ ਘੱਟ ਲੱਗਦੀ ਹੈ ਨਾ।
ਅੱਛਾ,
ਇਹ ਤਾਂ ਚਾਲੀ ਸਾਲ, ਪੈਂਤੀ ਚਾਲੀ ਸਾਲ ਦਾ ਮੁੰਡਾ ਜਿਹਾ ਲੱਗਦਾ ਨਾ।
ਓਏ ਹੋਏ, ਨਾ ਨਾ, ਅੱਛਾ, ਨਾ ਨਾ, ਠੀਕ ਹੈ, ਹੋਰ ਠੀਕ ਹੈ, बढ़िया बढ़िया।
ਠੀਕ ਹੈ ਠੀਕ ਹੈ, ਚਲੋ ਵਧੀਆ ਗੱਲ ਆ।
ਆਪਣੀ ਭਾਈਚਾਰਾ ਜੀ।
ਇਹਨਾਂ ਦੀ ਕੋਈ ਗੱਲਬਾਤ ਦੱਸੋ ਸਾਡੇ ਨਾਲ।
ਪਰ ਗੱਲਬਾਤ ਕਿਆ ਜੀ, ਸਾਰੇ ਮਤਲਬ ਠੀਕ ਹੈ ਜੀ, ਹਾਂ ਸਾਰੇ ਮਿਹਨਤੀ ਹੈ ਜੀ।
ਹੂੰ
ਦਿਨ ਮੈਂ ਕੰਮ, ਰਾਤ ਨੂੰ ਖਾ ਪੀ ਵੀ ਲਏ।
ਨਹੀਂ ਉਹ ਤਾਂ ਤਾਰੀਫਾਂ ਨਹੀਂ ਕਰਨੀ ਹੈਗੀ ਇਹਨਾਂ ਦੀਆਂ, ਇਹਨਾਂ ਇਹਨਾਂ ਦੀ ਤੁਸੀਂ ਤਾਰੀਫ ਬਿਲਕੁਲ ਨਹੀਂ ਕਰਨੀ ਕਿਸੇ ਦੀ, ਚਾਹੇ ਤੁਹਾਡੇ ਐਮ ਸੀ ਸਾਹਿਬ ਨੇ ਉਹਨਾਂ ਦੀ ਤਾਰੀਫ ਨਹੀਂ ਕਰਨੀ ਤੁਸੀਂ।
ਅੱਛਾ ਠੀਕ। अच्छा जी, बस ये है जी, थोड़ा सा गाँव का मतलब ਥੋੜ੍ਹਾ ਕਮ ਹੋ ਜਾਏ ਜੀ। और ਜਿਸ ਤਰ੍ਹਾਂ ਇਹ ਅਧੂਰਾ ਪੜਿਆ ਉੱਧਰ ਜਾਂ ਕੋਈ ਗਲੀ ਨਾਲੀ ਦਾ ਜੀ, ਕੋਈ ਅੱਛੀ ਮਤਲਬ ਬੱਚਿਆਂ ਨੂੰ ਸੁਵਿਧਾ ਮਿਲ ਜਾਏ ਜੀ।
ਜੀ। ਠੀਕ ਹੈ ਜੀ। ਜੀ ਜੀ ਜੀ। ਕਿਵੇਂ ਦਾ ਇਹ ਪਿੰਡ ਹੈ?
ਪਿੰਡ ਦਾ ਇਤਿਹਾਸ ਵਧੀਆ ਜੀ, ਸਾਡੇ ਪਿੰਡ ਦਾ ਇਤਿਹਾਸ ਹੜ੍ਹਾਂ ਦੀ ਮਾਰ ਤੋਂ ਉੱਚੇ ਦੇ ਪਿੰਡ ਹੈ, ਲੋਕਾਂ ਦਾ ਭਾਈਚਾਰਕ ਸਾਂਝ ਹੈ ਵਧੀਆ।
ਇੱਕ ਹੋਰ ਜੀ। ਜੀ।
ਮੈਂ ਸੈਵਨਟੀ ਟੂ ਬਹੱਤਰ ਸਾਲ ਦੀ ਉਮਰ ਹੋ ਗਈ, ਬੜਾ ਕੁਛ ਦੇਖਿਆ, ਬੈਲ ਗੱਡੇ ਵੀ ਦੇਖੇ, ਕਿਸਾਨੀ ਖੇਤੀ ਉਹ ਬੈਲ ਗੱਡੀਆਂ ਵਾਲੀ ਦੇਖੀ। ਮਾਰੂ ਜ਼ਮੀਨਾਂ ਸੀ ਸਾਡੇ, ਡੇਰਾ ਬੱਸੀ ਹਲਕਾ ਸਭ ਤੋਂ ਵੱਧ ਗਰੀਬ ਇਲਾਕਾ ਸੀ।
ਜੀ। ਜੀ ਜੀ।
ਅੱਜ ਸਾਡੇ ਸਾਹਮਣੇ ਸਭ ਤੋਂ ਅਮੀਰ ਇਲਾਕਾ ਹੋ ਗਿਆ।
ਬਿਲਕੁਲ ਜੀ।
ਇਹੀ ਤਰੱਕੀ ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਕਰੀ, ਬਾਕੀ ਪਿੰਡ ਦੇ ਲੋਕਾਂ ਨੇ ਵੀ ਅੱਛੀ ਮਿਹਨਤ ਕਰੀ, ਚੰਗੀ ਮਤਲਬ ਤਰੱਕੀਆਂ ਨੌਕਰੀਆਂ 'ਚ ਅਤੇ ਆਪਣੇ ਕਾਰੋਬਾਰਾਂ 'ਚ ਮਤਲਬ ਅੱਛੀ ਤਰੱਕੀਆਂ ਕਰੀ, ਵਧੀਆ ਜੀਵਨ ਹੈ ਲੋਕਾਂ ਦਾ।
ਜੀ ਜੀ। ਜੀ।
ਬਸ ਇੱਕ ਕਮੀ ਹੈ ਸਾਡੇ ਪਿੰਡ 'ਚ ਕਿ ਬਹੁਤ ਪੁਰਾਣਾ ਸਕੂਲ ਸਾਡੇ ਦਸਵੀਂ ਦਾ ਸੀ, ਅੱਜ ਤੱਕ ਪਲੱਸ ਟੂ ਨਹੀਂ ਹੋ ਸਕਿਆ।
ਹਾਂਜੀ ਜੀ।
ਜਿੱਥੇ ਸਾਡੇ ਬਚਪਨ 'ਚ ਪੰਜਵੀਂ ਦੇ ਸਕੂਲ ਵੀ ਨਹੀਂ ਸੀ, ਉੱਥੇ ਪਲੱਸ ਟੂ ਹੋ ਗਈ। ਬਸ ਇਹ ਕਮੀ ਹੈ।
ਹਾਲਾਂਕਿ ਸਰਦਾਰ ਜੀ, ਯਹਾਂ ਮਤਲਬ Dappar ਨੂੰ ਨਾ ਜੀ
ਹਾਂਜੀ।
ਜੀ।
ਦਸ ਪਿੰਡਾਂ ਦੇ ਬੱਚੇ ਪੜ੍ਹਨ ਆਵਾਂ, ਇੱਥੇ ਪਲੱਸ ਟੂ ਦਾ ਸਕੂਲ ਹੀ ਹੁਣ ਤੱਕ ਹੋਇਆ ਜੀ ਹੁਣ।
ਹਾਂਜੀ।
ਹਾਂਜੀ, ਦਸਵੀਂ ਤੱਕ ਹੈ ਜੀ।
ਕਿਉਂ ਅਸੀਂ ਸੰਨ ਛਿਆਹਠ ਤੋਂ ਪਹਿਲਾਂ ਵੀ ਟਾਈਮ ਦੇਖਿਆ, ਜਦ ਸਾਡਾ ਜ਼ਿਲ੍ਹਾ ਅੰਬਾਲਾ ਹੁੰਦਾ ਸੀ, ਫਿਰ ਪਟਿਆਲਾ ਹੋਇਆ, ਅੱਜ Mohali ਹੈ ਜੀ।
ਜੀ। ਜੀ। ਜੀ ਜੀ। ਜ਼ਿਲ੍ਹਾ ਇਹ ਇਹ- ਇਹਨੇ ਜ਼ਿਲ੍ਹੇ ਕਾਹਤੋਂ ਬਦਲੇ ਆ Dappar ਦੇ?
ਸਾਂਝਾ ਪੰਜਾਬ ਸੀ ਜਦੋਂ। ਇਸ ਤਰ੍ਹਾਂ ਜੀ ਅਸੀਂ ਪਹਿਲਾਂ ਅੰਬਾਲੇ ਜ਼ਿਲ੍ਹੇ 'ਚ ਸੀ ਨਾ, ਸਾਡਾ ਫਿਰ ਏਰੀਆ ਪੰਜਾਬ 'ਚ ਆ ਗਿਆ।
ਜੀ। ਜੀ।
ਸੰਨ ਛਿਆਹਠ ਤੋਂ ਬਾਅਦ ਫਿਰ ਸਾਨੂੰ ਪਟਿਆਲੇ 'ਚ ਰਾਜਪੁਰਾ ਤਹਿਸੀਲ ਰਹੀ ਸਾਡੀ।
ਠੀਕ ਹੈ ਜੀ।
ਬੜੇ ਹੈਰਾਨ ਹੁੰਦੇ ਸੀ ਬਜ਼ੁਰਗ ਵਿਚਾਰੇ।
ਜੀ।
ਅਤੇ ਹੁਣ ਚਲੋ ਸੌਖ ਹੋ ਗਈ, Mohali ਬਣਿਆ, ਡੇਰਾ ਬੱਸੀ ਤਹਿਸੀਲ ਹੋ ਗਈ।
ਜੀ ਜੀ।
ਅਤੇ ਬੜੀ ਦਿੱਕਤਾਂ ਰਹੀਆਂ ਪਹਿਲਾਂ, ਹੁਣ ਬੜੀ ਮੌਜ ਹੈ, ਠੀਕ ਹੈ।
ਜੀ ਜੀ।
ਰੇਲਵੇ ਸਟੇਸ਼ਨ ਹੈ, ਬੱਸ ਸਟੈਂਡ ਹੈ, ਪਰ ਬੱਸ ਸਟੈਂਡ 'ਤੇ ਸਾਡੇ ਇੱਥੇ ਨਾ ਕੋਈ ਮਤਲਬ ਹਰਿਆਣੇ ਦੀ ਸਰਵਿਸ ਹੈ ਜ਼ਿਆਦਾ, ਪੰਜਾਬ ਦੀ ਇੱਧਰ ਹੈ ਨਹੀਂ, ਅਤੇ ਸਾਡੇ ਲੋਕਾਂ ਨੂੰ ਬੜੀ ਔਖਿਆਈ ਆ, ਸਟੋਪੇਜ ਨਹੀਂ।
ਠੀਕ। ਜੀ। ਤੇ ਬਾਈ ਤੁਸੀਂ ਦੱਸੋ ਪਿੰਡ ਦੀ ਯਾਦ ਕੋਈ।
ਬੜੀਆ ਪਿੰਡ ਬੱਚੇ ਖੇਡ ਰਹੇ, ਕੁੱਦ ਰਹੇ, ਆਪਣਾ ਆਨੰਦ ਕਰ ਰਹੇ ਹੈ, ਆਪ ਆਪਣਾ ਕਰ ਰਹੇ, ਆਪ ਆਪਣਾ ਖਾ ਰਹੇ ਸਭੀ।
ਜੀ। ਜੀ।
ਹਾਂਜੀ, ਆਨੰਦ ਪੂਰੇ ਆ, ਐਨ ਵਧੀਆ ਜੀ, ਬਹੁਤ ਵਧੀਆ।
ਆਨੰਦ ਪੂਰੇ ਆ ਰਿਹਾ? ਜ਼ਿੰਦਗੀ ਵਧੀਆ ਰਹੀ? ਜੀ। ਜ਼ਿੰਦਗੀ 'ਚ ਕੋਈ ਕਮੀ ਪੇਸ਼ੀ ਤਾਂ ਨਹੀਂ?
ਨਹੀਂ, ਆਪਣੇ 'ਚ ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ ਠੀਕ ਹੈ।
ਹੂੰ, ਸੰਤੁਸ਼ਟੀ ਆ? ਕੀ ਕਰਦੇ ਰਹੇ ਤੁਸੀਂ ਜਵਾਨੀ ਪਹਿਰ?
ਅਸੀਂ ਲੋਹੇ ਦਾ ਕੰਮ ਕਰਦੇ ਸੀਗੇ।
ਠੀਕ ਹੈ ਜੀ।
ਹਾਂਜੀ,
ਲੋਹਾ ਕੁੱਟਿਆ।
ਬਸ ਗਰਮ ਲੋਹਾ, ਗਰਮ ਕੰਮ ਕਰਦੇ ਸੀਗੇ ਸ਼ੁਰੂ ਤੋਂ ਹੀ।
ਜੀ। ਜੀ।
ਹਾਂਜੀ,
ਕੋਈ ਪਿੰਡ ਦੀ ਯਾਦ ਸਾਡੇ ਨਾਲ ਕੋਈ ਸਾਂਝੀ ਕਰਨੀ ਹੋਵੇ ਆਪਣੀ?
ਪਿੰਡ ਬਿਲਕੁਲ ਸਹੀ ਆ, ਸਾਡੇ ਨਾਲ ਤਾਂ ਬਿਲਕੁਲ ਸਹੀ ਆ, ਅਸੀਂ ਪਿੰਡ ਨਾਲ ਸਹੀ ਆ।
ਜੀ।
ਹਾਂਜੀ, ਭਾਈਚਾਰਕ ਸਾਂਝ ਹੈ ਵਧੀਆ।
ਹਾਂਜੀ, ਸਾ- ਸਾਡਾ ਸਾਰੇ ਪਿੰਡ ਵਾਲੇ ਕੰਮ ਕਰਾਉਣ ਆਉਂਦੇ ਸੀਗੇ, ਉਹਨਾਂ ਕੰਮ ਕਰਕੇ ਅਸੀਂ ਵੀ ਖੁਸ਼ ਸੀ, ਉਹ ਵੀ ਖੁਸ਼ ਸੀਗੇ, ਅਸੀਂ ਵੀ ਖੁਸ਼ ਹੈ।
ਜੀ ਜੀ।
ਇਹ ਖੁਸ਼ੀ ਦਾ ਰਾਜ ਕੀ ਆ?
ਖੁਸ਼ੀ ਦਾ ਰਾਜ ਇਹੀ ਹੈ ਕਿ ਆਪਣੇ ਆਪ ਨੂੰ ਤੰਗ ਨਹੀਂ ਰੱਖਣਾ, ਕਿਸੇ ਤੋਂ ਦੇਸ਼ ਦਰੋਹ ਨਹੀਂ ਕਰਨਾ।
ਜੀ ਜੀ
ਜਦ ਕਿ ਅਸੀਂ ਆਪਣੇ ਸਰੀਰ ਨੂੰ ਠੀਕ ਸਮਝਦੇ ਹਾਂ, ਦੂਸਰੇ ਦੇ ਸਰੀਰ ਨੂੰ ਵੀ ਠੀਕ ਸਮਝਣਾ ਚਾਹੀਦਾ, ਤਾਂ ਜਾ ਕੇ ਯਾਨੀ ਕਿ ਇਨਸਾਨ ਖੁਸ਼ੀ ਰਹਿ ਸਕਦਾ।
ਬਿਲਕੁਲ। ਠੀਕ
ਸੰਨ ਬਿਆਲੀ ਦਾ ਜਨਮ ਹੈ ਮੇਰਾ, ਇਕਤਾਲੀ ਬਿਆਲੀ ਦਾ ਜਨਮ ਹੈ।
ਜੀ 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 ਫਿਰ ਜੀ ਜੀ
ਹਾਂਜੀ, ਬਹੁਤ ਦੁਨੀਆ ਦੇਖੀ, ਦਿਨ ਰਾਤ ਕੰਮ ਕਰਿਆ।
ਜੀ।
ਬੜਾ ਮਿਹਨਤੀ
ਅੰਬਾਲੇ ਕੈਂਟ 'ਚ ਕੰਮ ਕਰਨ ਜਾਂਦੇ ਸੀਗੇ, ਇੱਥੋਂ ਸਾਈਕਲ 'ਤੇ ਜਾਣਾ ਅਤੇ ਸਾਈਕਲ 'ਤੇ ਆਉਣਾ।
ਇੱਕ ਉਰੇ ਕਾਰਗਿਲ 'ਚ ਸ਼ਹੀਦ ਵੀ ਹੋਏ ਇਸ ਪਿੰਡ ਦੇ ਬਲਬੀਰ ਸਿੰਘ ਸੂਬੇਦਾਰ, ਉਹਨਾਂ ਬਾਰੇ ਕੋਈ ਦੱਸੋ ਸਾਨੂੰ।
ਉਹ ਬਹੁਤ ਅੱਛੇ ਬੰਦੇ ਸੀ।
ਬਹੁਤ ਅੱਛਾ ਪਰਿਵਾਰ ਵੀ ਠੀਕ ਹੈ।
ਜੀ ਜੀ
ਪਰਿਵਾਰ ਵੀ ਠੀਕ ਹੈ, ਬਹੁਤ ਬੜੀਆ ਪਰਿਵਾਰ ਹੈ।
ਜੀ ਜੀ
ਹਾਂਜੀ, ਹੁਣ ਵੀ ਮਤਲਬ ਭਾਈ ਭਤੀਜੇ ਆ।
ਜੀ ਜੀ
ਹਾਂਜੀ।
ਉਹ ਛੇ ਭਰਾ ਸੀ ਜੀ, ਤਿੰਨ ਆਰਮੀ 'ਚ ਸੀ ਉਹ।
ਜੀ।
ਹਾਂ, ਬੜਾ ਮਿਹਨਤੀ ਪਰਿਵਾਰ ਸੀ। ਸਰਕਾਰ ਵੱਲੋਂ ਵੀ ਉਹਨਾਂ ਨੂੰ ਕਾਫੀ ਸਨਮਾਨਿਆ ਗਿਆ, ਕਿਉਂਕਿ ਉਹ ਬਹਾਦਰ ਮਾਂ ਮਾਤਾ ਪਿਤਾ ਸੀ ਜਿਨ੍ਹਾਂ ਦੇ ਤਿੰਨ ਬੱਚੇ ਦੇਸ਼ ਦੇ ਰਾਖੇ ਸੀ। ਹਾਂ, ਮਤਲਬ ਕਾਫੀ ਅੱਛਾ ਪਰਿਵਾਰ ਹੈ। ਹੁਣ ਵੀ ਗੁਰੂ ਘਰ ਦੀ ਉਹ ਅੱਛੀ ਸੇਵਾ ਕਰਦੇ ਆ, ਵਧੀਆ, ਕਿਸੇ ਨਾਲ ਵੈਰ ਨਹੀਂ ਭਾਵ ਨਹੀਂ, ਸਾਰਿਆਂ ਨਾਲ ਮਿਲ ਜੁਲ ਕੇ ਵਧੀਆ ਪਰਿਵਾਰ ਹੈ।
ਕੌਣ ਸਰ?
ਆਪਣੇ ਸੂਬੇਦਾਰ ਬਲਬੀਰ ਸਿੰਘ।
ਜੀ ਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਹੋਰ ਬਾਈ ਕੀ ਨਾਮ ਹੈ?
ਨਮਸਕਾਰ ਜੀ, ਹਰੀਸ਼ ਚੰਦਰ ਹੈ ਜੀ।
ਤੁਸੀਂ ਬਾਈ ਕੀ ਕਰਦੇ ਹੋ?
ਮੈਂ ਪ੍ਰਾਈਵੇਟ ਨੌਕਰੀ ਕਰਦਾ ਚੰਡੀਗੜ੍ਹ ਦੇ ਵਿੱਚ ਜੀ।
ਠੀਕ ਹੈ ਬਾਈ।
ਹਾਂਜੀ ਹਾਂ, I T company ਦੇ ਵਿੱਚ।
ਕਾਹਦੀ? ਠੀਕ ਹੈ ਬਾਈ। ਫਿਰ ਉਰੇ ਜਾਂਦੇ ਕਦੇ ਹੋ?
ਮੈਂ ਡੇਲੀ ਬੱਸ ਦੇ ਵਿੱਚ ਜਾਂਦਾ ਜੀ, ਆਪ ਬੱਸ ਦੇ ਵਿੱਚ ਆਉਂਦਾ ਜੀ।
ਠੀਕ ਹੈ। ਫਿਰ ਬੱਸ ਦੇ ਦੌਰਾਨ ਕੋਈ ਸਫ਼ਰ ਦੀ ਯਾਦ ਸਾਡੇ ਨਾਲ ਸਾਂਝੀ ਕਰੋ।
ਬਸ ਸਫ਼ਰ ਦੀ ਤਾਂ ਰਾਤ ਦੇ ਟਾਈਮ ਬਹੁਤ ਲੱਗਦਾ ਜੀ, ਬਹੁਤ ਜ਼ਿਆਦਾ ਸਫ਼ਰ ਹੋ ਗਿਆ। ਮਤਲਬ ਪਹਿਲਾਂ ਅੱਧਾ ਘੰਟਾ ਲੱਗਦਾ ਸੀ, ਹੁਣ ਡੇਢ ਡੇਢ ਘੰਟਾ ਲੱਗਦਾ ਜੀ। ਭੰਖਰਪੁਰ ਬੈਰੀਅਰ ਦੇ ਉੱਤੇ ਅਤੇ ਫਿਰ ਜ਼ੀਰਕਪੁਰ ਬਹੁਤ ਜ਼ਿਆਦਾ ਟਾਈਮ ਲੱਗਦਾ ਜੀ।
ਜੀ ਜੀ ਜੀ।
ਸਾਡਾ ਆਉਣ ਜਾਣ ਦਾ ਬਹੁਤ ਸਫ਼ਰ ਮਤਲਬ ਵੇਸਟ ਹੋ ਰਿਹਾ, ਬਹੁਤ ਟਾਈਮ ਵੇਸਟ ਹੋ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਸੁਭਾਸ਼ ਚੰਦਰ ਧੀਮਾਨ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਜੀ ਆਪਣਾ ਡੇਰਾ ਬਸੀ ਸ਼ੋਪ ਕੀਤੀ ਹੋਈ ਹੈ।
ਠੀਕ ਹੈ ਬਾਈ, ਸਾਡੇ ਨਾਲ ਯਾਦ ਸਾਂਝੀ ਕਰੋ ਕੋਈ ਪਿੰਡ ਦੀ ਅਤੇ ਸ਼ੋਪ ਦੀ।
ਹਾਂਜੀ। ਸਾਨੂੰ ਸ਼ੋਪ ਦੀ
ਪਹਿਲਾਂ ਪਿੰਡ ਦੀ ਯਾਦ ਸਾਂਝੀ ਕਰੋ, ਫਿਰ ਸ਼ੋਪ ਦੀ ਸਾਂਝੀ ਕਰੋ।
ਪਿੰਡ ਦੇ ਤੇ ਜਨਮ ਇੱਥੇ ਹੀ ਹੋਇਆ ਜੀ, ਉੱਨੀ ਸੌ ਸੱਤਰ 'ਚ ਜਨਮ ਹੋਇਆ, ਫਿਫਟੀ ਫਾਈਵ ਸਾਲ ਦਾ ਹੋ ਗਿਆ ਜੀ ਮੈਂ ਹੁਣ।
ਜੀ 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 ਬਿਲਕੁਲ
ਅਤੇ ਆਪਾਂ ਮੱਝਾਂ ਵੀ ਰੱਖੀਆਂ ਬਜ਼ੁਰਗਾਂ ਨੇ, ਇਸ ਟਾਈਮ ਕੱਖ ਵੀ ਲਿਆਂਦੇ ਆ, ਟੋਕੇ ਵੀ ਕੀਤੇ ਆ, ਸਾਰੇ ਕੰਮ ਕੀਤੇ ਆ। ਇਹ ਨਹੀਂ ਹੈ ਵੀ ਸਾਨੂੰ ਕੋਈ ਫਸਲ ਦਾ, ਸਾਰੀ ਫਸਲਾਂ ਦਾ ਪਤਾ ਹੈ, ਲੇਕਿਨ ਅੱਜ ਕੱਲ੍ਹ ਦੇ ਬੱਚਿਆਂ ਨੂੰ ਇੱਕ ਫਸਲ ਦਾ ਵੀ ਨਹੀਂ ਪਤਾ ਹੁੰਦਾ।
ਬਿਲਕੁਲ ਜੀ।
ਜਿਸ ਤਰ੍ਹਾਂ ਅੱਜ ਚੁਟਕਲਾ ਦੇਖਿਆ ਜੀ, ਉਹ ਨੂੰਹ ਕਹਿੰਦੀ ਸੱਸ ਨੂੰ ਵੀ ਉਹ ਲਿਆਈਓ ਹੈਂਡਲ ਵਾਲੀ ਪੋਪਕੋਰਨ, ਉਹਨਾਂ ਨਹੀਂ ਪਤਾ ਵੀ ਛੱਲੀ ਹੁੰਦੀ ਆ, ਹੈ ਨਾ।
ਜੀ। ਹੈਂਡਲ ਵਾਲੇ ਭਾਅ ਜੀ ਬਿਲਕੁਲ
ਇਹ ਹੁਣ ਹੋ ਗਿਆ ਕੰਮ। ਅਤੇ ਬਾਕੀ ਪੁਰਾਣਾ ਸਮਾਂ ਦੇਖਿਆ ਜੀ, ਨਦੀ ਹੁੰਦੀ ਇੱਧਰ, ਨਦੀ 'ਚ ਵੀ ਨਹਾਏ ਅਸੀਂ, ਟਿਊਬਵੈੱਲਾਂ 'ਤੇ ਵੀ ਨਹਾਏ ਹਾਂ।
ਜੀ ਜੀ ਜੀ।
ਔਰ ਫਿਰ
ਬਚਪਨ ਬਾਈ, ਬਚਪਨ ਕਿਵੇਂ ਬੀਤਿਆ ਤੁਹਾਡਾ?
ਬਚਪਨ ਬੀਤਿਆ ਜੀ। ਸਾਡੇ ਇੱਕ ਵਾਰ ਵਿਆਹ ਸੀਗਾ ਵੱਡੇ ਬ੍ਰਦਰ ਦਾ, ਮਤਲਬ ਟੱਬਰ 'ਚ ਟੱਬਰ ਸਾਡਾ ਕਾਫੀ ਵੱਡਾ ਹੈ।
ਜੀ ਜੀ ਹਾਂਜੀ ਜੀ
ਅਤੇ ਇਹ ਪਵਨ ਕੁਮਾਰ ਜੀ ਹੈ, ਇੱਕ ਹੋਰ ਅਸ਼ੋਕ ਕੁਮਾਰ ਜੀ, ਸਾਡੇ ਛੋਟੇ ਹੁੰਦੇ ਸੀ ਉਸ ਟਾਈਮ। ਅਤੇ ਵਿਆਹ 'ਚੋਂ ਵੱਡੇ ਦਾ ਤੁਹਾਨੂੰ ਪਤਾ ਹੀ ਆ, ਦਾਰੂ ਦੂਰੂ ਪੀਂਦੇ ਹੀ ਆ।
ਜੀ
ਇਹ ਇੱਕ ਬੰਦਾ ਇਹਨਾਂ 'ਚੋਂ ਕਾਕੜੇ 'ਚ ਨਾ ਛੋਟੀ ਸ਼ੀਸ਼ੀ ਹੁੰਦੀ ਆ ਢੱਕਣ ਵਾਲੀ, ਉਹਦੇ 'ਚ ਪਾ ਕੇ ਲਿਆਇਆ ਥੋੜ੍ਹੀ ਜਿਹੀ। ਔਰ ਇਹ ਸਾਡੇ ਮਕਾਨ ਇੱਥੇ ਮਕਾਨ ਨਹੀਂ ਸੀ, ਬਾੜੇ ਹੁੰਦੇ ਸੀ।
ਜੀ,
ਇੱਥੇ ਆ ਕੇ ਲੁੱਕ ਕੇ ਨਾ ਸਾਰਿਆਂ ਨੇ ਇਸ ਤਰ੍ਹਾਂ ਲਾ ਲਾ ਕੇ ਚੈੱਕ ਕਰਕੇ ਦੇਖੀ। ਇਸ ਤਰ੍ਹਾਂ ਹੀ ਸ਼ਰਾਰਤਾਂ ਮਤਲਬ ਹੁੰਦੀਆਂ ਸੀ, ਮਤਲਬ ਉਹ ਨਹੀਂ ਹੈ ਪੀਂਦੇ ਕਦੇ।
ਬਿਲਕੁਲ ਬਿਲਕੁਲ ਜੀ। ਪਹਿਲਾਂ ਕਿੱਦਾਂ ਦੀਆਂ ਖੇਡਾਂ ਹੁੰਦੀਆਂ ਸੀਗੀਆਂ ਇਸ ਪਿੰਡ ਦੇ ਵਿੱਚ, ਹੁਣ ਕਿੱਦਾਂ ਦੀਆਂ ਖੇਡਾਂ ਖੇਡਦੇ ਜਵਾਕ?
ਖੇਡਾਂ ਕ੍ਰਿਕਟ ਤਾਂ ਹੁੰਦੀ ਹੋਈ ਨਹੀਂ ਸੀ ਖੈਰ, ਇੱਕ ਇੱਕ ਦੋ ਬੰਦੇ ਸੀ ਕ੍ਰਿਕਟ ਜਿਹੜੇ ਖੇਡਦੇ ਸੀ, ਬਾਕੀ ਗੁੱਲੀ ਡੰਡਾ ਖੇਡਦੇ ਸੀ ਆਪਾਂ, ਔਰ ਕਬੱਡੀ ਜਾਂਦੇ ਸੀ ਜਾਂ ਗਲੀਆਂ 'ਚ ਖੋ ਖੋ ਲਾ ਲਓ, ਇਸ ਤਰ੍ਹਾਂ ਦੀ ਮਤਲਬ ਖੇਡਾਂ ਹੁੰਦੀਆਂ ਸੀ, ਮਤਲਬ ਕੋਈ ਇਸ ਤਰ੍ਹਾਂ ਨਹੀਂ ਹੈ।
ਜੀ
ਵਾਲੀਬਾਲ ਵੀ ਕਦੇ ਖੇਡ ਲੈਂਦੇ ਸੀ। ਔਰ ਇੱਧਰ ਬੈਠੇ ਹਾਂ ਜਿਸ ਟਾਈਮ, ਇਹ ਪਾਰਕ ਨਹੀਂ ਸੀ ਜੀ ਇੱਥੇ, ਮਤਲਬ ਜਿਹੜੇ ਹੁੰਦੇ ਨੇ ਪਾਥੀਆਂ ਦੇ ਗੁਆਰੇ, ਉਹ ਲਗਾਏ, ਸਾਂਝੀ ਜਗ੍ਹਾ ਹੈ ਪਿੰਡ ਦੀ।
ਜੀ ਜੀ, ਹਾਂਜੀ ਹਾਂਜੀ, ਠੀਕ ਹੈ ਜੀ,
ਅਤੇ ਕਮੇਟੀ ਨੇ ਹੁਣ ਇਹ ਕਿੰਨਾ ਵਧੀਆ ਪਾਰਕ ਬਣਾ ਤਾ, ਜਿਸ ਦੇ ਕਾਰਨ ਮਤਲਬ ਇੱਥੇ ਤੁਸੀਂ ਵੀ ਸ਼ੂਟਿੰਗ ਕਰ ਰਹੇ ਹੋ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਠੀਕ ਠਾਕ ਹੈ ਜੀ, ਵੈਸੇ ਠੀਕ ਹੈ ਜੀ। ਮਕਾਨ ਕੇ ਬਾਰੇ ਵੈਸੇ
ਜੀ
ਜ਼ਰੂਰ ਮੈਨੂੰ ਮੈਨੂੰ ਇੱਛਾ ਜੀ ਵੀ ਮੇਰਾ ਮਕਾਨ ਬਣ ਜਾਵੇ, ਅੱਛੀ ਬਾਤ ਹੈ ਜੀ।
ਜੀ, ਚਲੋ ਹੋਰ ਕਮਾਏ। ਤੁਸੀਂ ਪਿੰਡ ਦੇ ਚੌਂਕੀਦਾਰ ਹੋ?
ਹਾਂ, ਚੌਕੀਦਾਰ ਤਾਂ ਜੀ ਕਮੇਟੀ ਨੇ ਮਤਲਬ ਕਰ ਰਹੇ ਹੋਏ ਹੈ ਜੀ, ਵੀ ਕਹਾ ਸਾਨੂੰ ਲੋੜ ਨਹੀਂ ਹੈ ਮੈਂ ਚੌਕੀਦਾਰ ਕੀ ਕਹਾ।
ਜੀ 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 ਜੀ।
ਹਾਂਜੀ ਹਾਂਜੀ।
ਰਾਤ ਨੂੰ ਫਿਰ ਜਦੋਂ ਸੋਟੀ ਖੜਕਾ ਕੇ ਕਿਵੇਂ ਹੋਕਾ ਦਿੰਦੇ ਹੁੰਦੇ ਸੀਗੇ?
ਹਾਂ ਹਾਂ, ਉਹ ਕਹਿੰਦੇ ਦਿੰਦਾ ਤਾ ਜੀ, ਮੈਂ ਬੜੀ ਸੋਟੀ ਖੜਕਾਈ ਹੈ, ਬਹੁਤ ਪਹਿਰਾ ਦਿਆ, ਬਹੁਤ ਡਟ ਕਾ ਜੀ।
ਕਿਵੇਂ ਕਿਵੇਂ ਜੀ, ਦੇ ਕੇ ਦਿਖਾਓ ਇੱਕ ਵਾਰ ਹੋਕਾ।
ਬੋਲ ਕਾ ਦਿਖਾ ਦੇ ਫਿਰ,
ਹਾਂ ਜੀ।
ਬੋਲ ਕਾ ਦਿਖਾ ਦੇ।
ਹਾਂ, ਕਿਆ ਜੀ, ਖਬਰਦਾਰ ਜਾਗਦੇ ਰਹੋ ਭਾਈ, ਖਬਰਦਾਰ।
ਹਾਂ ਠੀਕ ਹੈ।
ਹਾਂ।
ਫਿਰ ਕभी ਚੋਰ ਚੂਰ ਕਦੇ ਟੱਕਰੇ ਆ ਹੁਣ ਰਾਤ ਨੂੰ?
ਹਾਂ ਜੀ।
ਚੋਰ ਚੂਰ ਟੱਕਰੇ ਕਦੇ?
ਚੋਰ ਕਦੀ ਮਾੜੇ ਮੋਟੇ ਟੱਕਰੇ ਦਵਾਲ ਦੂਲ ਦੀ ਹੈ ਜੀ। ਵੈਸੇ ਵੈਸੇ ਜੇ ਸ਼ਰਾਬੀ ਕਬਾਬੀ ਹੋ ਜਾਵੇ, ਬੜੇ ਜ਼ੋਰ ਤੋਂ ਦੇਖੇ, ਤੈਨੂੰ ਪਤਾ ਵੀ ਗੋਲੀ ਦੇ ਕੰਮ ਕਰਾਣਾ।
ਅੱਛਾ ਜੀ ਜੀ, ਠੀਕ ਹੈ ਜੀ।
ਹਾਂ।
ਚਲੋ ਬਜ਼ੁਰਗਾਂ ਨਾਲ ਗੱਲਬਾਤ ਸੁਣੀ ਆ, ਹੁਣ ਆਪਾਂ ਨੌਜਵਾਨ ਵੀਰਾਂ ਨਾਲ ਗੱਲਬਾਤ ਕਰਦੇ ਆ। ਇਹਨਾਂ ਦੀ Sath ਨਾ ਉਰੇ ਲੱਗਦੀ ਹੈ, ਦੁਕਾਨ ਖੋਲੀ ਹੈ ਮੇਰੇ ਵੀਰ ਨੇ ਨਵੀਂ, ਇਹਨਾਂ ਨੇ ਦੁਕਾਨ ਖੋਲੀ ਉਰੇ। ਸਾਰੇ ਨੌਜਵਾਨ ਜਿੰਨੇ ਨੇ ਨਾ ਸਾਰੇ ਉਰੇ ਆ ਕੇ ਖੜਦੇ ਆ। ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਨਾਮ ਮਨਿੰਦਰ ਹੈ ਜੀ।
ਬਾਈ ਕੀ ਨਾਮ ਆ ਜੀ? ਠੀਕ ਹੈ ਬਾਈ, ਇਹ ਦੁਕਾਨ ਖੋਲ੍ਹਣ ਦਾ ਆਈਡੀਆ ਕਿੱਥੋਂ ਆਇਆ? ਜਿੱਥੇ ਇੱਕ ਵਾਰ ਨੌਜਵਾਨ ਸਾਰੇ ਬਾਹਰ ਜਾ ਰਹੇ ਨੇ, ਮੈਨੂੰ ਇਹ ਵੀ ਸੁਣਨ ਚ ਆਇਆ ਵੀ ਤੁਸੀਂ ਬਾਹਰ ਚੱਲੇ ਸੀਗੇ, ਫਿਰ ਇਹ ਖਿਆਲ ਕਿਵੇਂ ਆਇਆ?
ਵੀਰੇ ਬਾਹਰ ਦੀ ਬੜੀ ਵਾਰ ਟਰਾਈ ਕਰੀ ਹੈ ਨਾ, ਵੀ ਬਣਿਆ ਨਹੀਂ ਆਪਣਾ।
ਜੀ
ਫਿਰ ਯਾਰ ਦੋਸਤ ਇਕੱਠੇ ਹੀ ਬਹਿੰਦੇ ਸੀ, ਤਾਂ ਬਹਿੰਦੇ ਬਹਿੰਦੇ ਅਸੀਂ ਸਕੀਮਾਂ ਹੀ ਚੱਲਣ ਲੱਗ ਗਈ ਵੀ ਯਾਰ ਕੋਈ ਕੰਮ ਕਰੀਏ, ਕੰਮ ਕਰੀਏ। ਤਾਂ ਫਿਰ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ ਆਪਾਂ ਨੇ ਲਾਇਆ ਵੀ ਯਾਰ ਉਰੇ ਕੋਈ ਬੈਠਣ ਨੂੰ ਵਧੀਆ ਥਾਂ ਨਹੀਂ ਹੈਗੀ, ਤਾਂ ਆਪਾਂ ਨੇ ਤਾਂ ਕਰਕੇ ਸ਼ੁਰੂ ਕਰਤਾ ਸੀ ਕੰਮ ਅਸੀਂ, ਅਤੇ ਸਾਰੇ ਭਰਾਵਾਂ ਦੀ ਸਪੋਰਟ ਨਾਲ ਆਪਾਂ ਨੇ ਕੰਮ ਸ਼ੁਰੂ ਕਰਿਆ।
ਜੀ ਜੀ। ਬਾਈ ਇਹ ਜੂਸ ਦਾ ਆਈਡੀਆ ਕਿੱਥੋਂ ਆਇਆ ਵੀ ਆ ਜੂਸ ਵਗੈਰਾ ਇਹੀ ਬਣਾਉਣਾ ਆਪਾਂ, ਇਹ ਦੁਕਾਨ ਖੋਲ੍ਹਣ ਦਾ ਕਿਵੇਂ ਆਈਡੀਆ?
ਜੂਸ ਬਣਾਉਣ ਦਾ ਇੱਕ ਕਾਰਨ ਸੀ ਵੀ ਉਰੇ ਆਪਾਂ ਨੂੰ ਵਧੀਆ ਕੁਆਲਿਟੀ 'ਚ ਕੋਈ ਚੀਜ਼ ਨਹੀਂ ਮਿਲਦੀ ਸੀ ਹੈ ਨਾ, ਜਾਂ ਉਰੇ ਮੰਡੀ ਜਾਣਾ, ਆਪਣਾ ਮੰਡੀ ਪੈਂਦਾ ਲਾਡੋ ਮੰਡੀ, ਉੱਥੇ ਪੀਣ ਜਾਣਾ ਪੈਂਦਾ ਸੀ।
ਜੀ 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 ਜੀ
ਅਤੇ ਉਰੇ ਆਪਾਂ ਨੇ ਸੋਚਿਆ ਵੀ ਯਾਰ ਕੁਝ ਵਧੀਆ ਕਰੀਏ ਹੈ ਨਾ, ਵਧੀਆ ਕੁਆਲਿਟੀ ਦਈਏ, ਤਾਂ ਭਾਅ ਜੀ ਆਪਾਂ ਨੇ ਸ਼ੁਰੂ ਕਰਤਾ ਸੀ।
ਜੀ। ਯਾਰ ਦੋਸਤ ਹੁਣ ਵੀ ਉਰੇ ਰੌਣਕ ਲਾਉਂਦੇ ਪੂਰੀ?
ਹਾਂਜੀ ਵੀਰੇ, ਇਹਨਾਂ ਦੇ ਸਪੋਰਟ ਨਾਲ ਹੀ ਆ, ਆਹੀ ਸਪੋਰਟ ਕਰਦੇ ਆਪਾਂ ਨੂੰ।
ਜੀ। ਇਹ ਤੋਂ ਪਹਿਲਾਂ ਕਿੱਥੇ ਰੌਣਕਾਂ ਲਾਉਂਦੇ ਹੁੰਦੇ ਸੀ ਤੁਸੀਂ? ਚਲੋ ਹੁਣ ਤਾਂ ਉਰੇ Sath ਲਾਉਂਦੇ ਹੋ ਤੁਸੀਂ, ਬੈਠੇ ਮੁੰਡੇ ਕੁੰਡੇ ਬਹਿੰਦੇ। ਇਹ ਤੋਂ ਪਹਿਲਾਂ ਤੁਸੀਂ ਮੁੰਡੇ ਕੁੰਡੇ ਇਕੱਠੇ ਇਕੱਠੇ ਹੋ ਕੇ ਕਿੱਥੇ ਜਾਂਦੇ ਸੀ?
ਇੱਥੇ ਜ਼ਿਆਦਾ ਮੋਟਰ 'ਤੇ ਹੁੰਦੇ ਸੀ ਆਪਾਂ ਹੈ ਨਾ, ਮੋਟਰ ਜਾਂ ਖੇਤ ਹੀ ਹੁੰਦੇ ਸੀ ਜ਼ਿਆਦਾਤਰ।
ਜੀ ਜੀ,
ਕੋਈ ਸ਼ਾਮ ਨੂੰ ਗੇੜਾ ਮਾਰਨ ਆ ਜਾਂਦੇ ਸੀ ਪਿੰਡ, ਤਾਂ ਮੋਟਰ 'ਤੇ ਹੀ ਹੁੰਦੇ ਸੀ ਜ਼ਿਆਦਾ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਕੋਈ ਯਾਦ ਸਾਡੇ ਨਾਲ ਸਾਂਝੀ ਕਰੋ ਪਿੰਡ ਦੀ?
ਪਿੰਡ ਆਹੀ ਆ ਜੀ, ਵਧੀਆ ਆਪਣਾ ਪਿੰਡ ਆ ਹੈ ਨਾ।
ਹਾਂ ਜੀ ਜੀ ਜੀ
ਪਹਿਲਾਂ ਖੇਡਦੇ ਸੀ ਹੈ ਨਾ, ਇਹ ਮੁੰਡਾ ਖੇਡਦਾ ਮੇਰੇ ਨਾਲ ਖੇਡਦਾ ਸੀ ਹੈ ਨਾ, ਸੱਟਾਂ ਫੇਟਾਂ ਕਰਕੇ ਥੋੜ੍ਹਾ ਦੂਰ ਹੋ ਗਏ।
ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਬਹੁਤ ਵਧੀਆ।
ਠੀਕ ਹੈ। ਹੋਰ ਤੁਹਾਡੇ ਨਾਲ ਪਹਿਲਾਂ ਵੀ ਗੱਲਬਾਤ ਹੋਈ ਹੈ ਆਪਣੀ, ਸ਼ਾਇਰੀ ਸ਼ੂਰੀ ਕਿੱਦਾਂ ਚੱਲਦੀ ਹੈ, ਕਵਿਤਾਵਾਂ ਕਿੱਦਾਂ ਚੱਲ ਰਹੀਆਂ ਨੇ?
ਵਾਹ, ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਕਾਹਦੀ ਸ਼ਾਇਰੀ ਹੁਣ।
ਫਿਰ ਤਾਂ ਜ਼ਿੰਦਗੀ
ਹੁਣ ਤਾਂ ਕਬੀਲਦਾਰੀ ਆ ਜੀ, ਹੁਣ ਤਾਂ ਕਬੀਲਦਾਰੀ ਰਹਿ ਗਈ ਬਸ।
ਹਾਂ ਫਿਰ ਤਾਂ ਜ਼ਿੰਦਗੀ ਕਿਤਾਬ ਬਣ ਜਾਂਦੀ ਹੈ ਵਿਆਹ ਤੋਂ ਬਾਅਦ।
ਹਾਂ ਹਾਂ, ਬਸ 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 ਇੱਦਾਂ ਹੀ।
ਵਿਆਹ ਤੋਂ ਪਹਿਲਾਂ ਦੀ ਜ਼ਿੰਦਗੀ ਵਧੀਆ ਲੱਗਦੀ ਹੈ ਜਾਂ ਬਾਅਦ ਦੀ?
ਪਹਿਲਾਂ ਮੈਂ ਜਾਂਦਾ ਸੀ ਨਾ, ਮੈਂ ਕਿਤਾਬਾਂ ਲੈ ਕੇ ਆਉਂਦਾ ਹੁੰਦਾ ਸੀ, ਹੁਣ ਮੈਂ ਡਾਈਪਰ ਲੈ ਕੇ ਆਉਂਦਾ।
ਜੀ।
ਵਹੁਟੀ ਵਾਸਤੇ ਕੋਈ ਕਰੀਮ ਲੈ ਆਏ, ਪਾਊਡਰ ਲੈ ਆਏ, ਬਸ ਹੁਣ ਇੱਦਾਂ ਹੀ ਆ ਬਸ।
ਇਹ ਜ਼ਿੰਦਗੀ ਜਿਹੜੀ ਤੁਹਾਨੂੰ ਵਿਆਹ ਤੋਂ ਪਹਿਲਾਂ ਵਧੀਆ ਲੱਗਦੀ ਹੈ ਕਿ ਵਿਆਹ ਤੋਂ ਬਾਅਦ ਵਾਲੀ? ਭਾਬੀ ਜੀ ਨੂੰ ਮੈਂ ਦੱਸ ਸਕਦਾ, ਦੇਖ ਲਓ ਵੀਡੀਓ ਉੱਥੇ ਤੱਕ ਚੱਲ ਗਈ।
ਨਹੀਂ ਦੇਖੋ, ਸਮੇਂ ਦਾ ਇਹ ਤਾਂ ਇੱਦਾਂ ਆ ਵੀ ਪਹਿਲਾਂ ਉਹ ਵਧੀਆ ਸੀਗਾ, ਹੁਣ ਇਹ ਵਧੀਆ ਆ।
ਬਈ ਵਿਆਹ ਤੋਂ ਬਾਅਦ ਲਿਖਣੀ ਦੇ ਵਿੱਚ ਚੇਂਜ ਆਇਆ, ਬਦਲਾਅ ਆਇਆ?
ਰੰਗ ਬਦਲਿਆ ਥੋੜ੍ਹਾ ਜਿਹਾ। ਪਹਿਲਾਂ ਉਦਾਸੀ ਉਦਾਸੀ ਜ਼ਿਆਦਾ ਸੀ, ਹੁਣ ਥੋੜ੍ਹਾ ਸਮਾਜਿਕ ਵੱਲ ਜਾਂ ਪੰਜਾਬ ਵੱਲ ਆਪਣੇ ਜਿੱਦਾਂ ਵੀ ਹੈ ਨਾ ਸਮਾਜਿਕ ਸਰੋਕਾਰ, ਉਹਨਾਂ ਬਾਰੇ ਜ਼ਿਆਦਾ ਲਿਖੀਦਾ ਹੁਣ।
ਕਿਵੇਂ ਦਾ ਰੰਗ ਹੈ?
ਉਹ ਉਦਾਸੀ ਵਾਲਾ ਜਾਂ ਮਹਾ ਪਿਆਰ ਮੁਹੱਬਤ ਵਾਲਾ ਉਹ ਪਿੱਛੇ ਰਹਿ ਗਿਆ ਥੋੜ੍ਹਾ।
ਯਾਰ ਮੁਹੱਬਤ ਖਤਮ ਹੋ ਗਈ ਮਤਲਬ ਜਾਂ ਜਾਂ ਜ਼ਿਆਦਾ ਹੋ ਗਿਆ?
ਨਹੀਂ, ਮਤਲਬ ਰੋਮਾਂਟਿਕ ਰੋਮਾਂਟਿਕ ਕਵਿਤਾ ਪਹਿਲਾਂ ਲਿਖੀ ਆ, ਪਰ ਹੁਣ ਜਿਹੜੀ ਆ ਹੁਣ ਸੋਝੀ ਆਈ ਹੈ, ਕਿਉਂਕਿ ਕਬੀਲਦਾਰੀ ਮੋਢੇ 'ਤੇ ਪਈ ਆ, ਅਤੇ ਹੁਣ ਥੋੜ੍ਹਾ ਜਿਹਾ ਸਮਾਜਿਕ ਸਰੋਕਾਰਾਂ ਵੱਲ ਲਿਖ ਰਹੇ ਹਾਂ।
ਜੀ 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 ਉਹ ਸੁਣਾ ਦਿਓ ਸਾਨੂੰ, ਸਾਡੇ ਦਰਸ਼ਕਾਂ ਨੂੰ।
ਉਹ ਫਿਰ ਸੁਣਾਵਾਂਗੇ।
ਨਹੀਂ, ਅੱਜ ਹੀ ਸੁਣਾਓ ਤੁਸੀਂ।
ਨਹੀਂ,
ਅੱਗੇ ਹਰ ਵਾਰ ਤੁਸੀਂ ਇਹੀ ਕਹਿੰਦੇ ਮੈਂ ਫੇਰ ਸੁਣਾਉਣਾ, ਪਰ ਸੁਣਾਉਣਾ ਪੈਣਾ।
ਫਿਰ ਫਿਰ ਸੁਣਾਵਾਂਗੇ।
ਨਹੀਂ, ਅੱਜ ਹੀ ਸੁਣਾਓ।
ਇੱਕ ਬਹੁਤ ਮੇਰਾ ਪੁਰਾਣਾ ਸ਼ੇਅਰ ਹੈ, ਉਹ ਉਹਦਾ ਮੇਨ ਤੁਹਾਨੂੰ ਮੈਂ ਸੁਣਾ ਦਿੰਦਾ। ਉਹ ਕਿਹਾ ਵੀ ਦੂਰੋਂ ਗਿਰਝਾਂ ਉੱਡੀਆਂ ਨੇ, ਲਾਸ਼ਾਂ ਖੁੱਲ੍ਹੀਆਂ ਛੱਡੀਆਂ ਨੇ।
ਜੀ ਜੀ ਜੀ
ਇਹ ਸਾਡੇ ਸਮਾਜ ਦੇ ਉੱਤੇ ਆ।
ਜੀ ਜੀ
ਦੂਰੋਂ ਗਿਰਝਾਂ ਉੱਡੀਆਂ ਨੇ, ਲਾਸ਼ਾਂ ਖੁੱਲ੍ਹੀਆਂ ਛੱਡੀਆਂ ਨੇ, ਹੁਣ ਸਾੜਾਂ ਕੇ ਦਫਨਾਵਾਂ ਅਰਜਾ ਕਿ ਯਾਰਾ ਇਹ ਤਾਂ ਹੱਡੀਆਂ ਨੇ।
ਜੀ ਜੀ।
ਕਿ ਹੱਡੀਆਂ ਦੀ ਕੋਈ ਜਾਤ ਨਹੀਂ ਹੁੰਦੀ, ਨਾ ਉਹਨਾਂ ਨੂੰ ਸਾੜਿਆ ਜਾ ਸਕਦਾ, ਨਾ ਦਬਾਇਆ ਜਾ ਸਕਦਾ, ਕਿਉਂਕਿ ਇਨਸਾਨ ਇਹ ਮਤਲਬ ਇੱਕ ਇੱਕ ਦੱਸਿਆ ਵੀ ਸਾਰੇ ਇਨਸਾਨ ਇੱਕ ਨੇ।
ਏ ਕਿਆ ਬਿਲਕੁਲ। ਜੀ ਜੀ
ਜਿੱਦਾਂ ਅਸੀਂ ਕਹਿ ਦਿੰਦੇ ਹਾਂ ਵੀ ਮੁਸਲਮਾਨ ਧਰਮ 'ਚ ਦਬਾਇਆ ਜਾਂਦਾ ਆ, ਜਾਂ ਹਿੰਦੂ ਧਰਮ 'ਚ ਸਾੜਿਆ ਜਾਂਦਾ ਜਾਂ ਸਿੱਖ ਧਰਮ 'ਚ ਸਾੜਿਆ ਜਾਂਦਾ ਆ, ਅਤੇ ਵੀ ਹੱਡੀਆਂ ਦੀ ਕੋਈ ਜਾਤ ਨਹੀਂ ਹੁੰਦੀ ਅਤੇ ਜਾਤ ਸਾਰੀ ਇੱਕ ਹੀ ਆ ਜੀ।
ਜੀ ਜੀ। ਠੀਕ ਹੈ ਬਈ, ਤੁਸੀਂ ਕੀ ਕਰਦੇ?
ਬਸ ਇੰਜੋਏ ਕਰਦੇ ਲਾਈਫ 'ਚ ਜੀ।
ਕਿਵੇਂ ਕਿਵੇਂ ਦੇ ਇੰਜੋਏ ਕਰਦੇ ਹੋ?
ਬਸ ਆਪਸੀ ਮਜ਼ਾਕ ਕਰ ਲੈਣਾ ਕਿਸੇ ਦਾ, ਕਿਸੇ ਦਾ ਨਾਂ ਰੱਖ ਲੈਣਾ।
ਸਭ ਤੋਂ ਵੱਧ ਕੀ ਸਭ ਤੋਂ ਵੱਧ ਕਿਹਦੇ ਮਜ਼ਾਕ ਕਰਦੇ ਹੋ?
ਬਸ ਜਿਹੜਾ ਵੀ ਮੂਹਰੇ ਬਹਿ ਗਿਆ ਜੀ।
ਸਭ ਤੋਂ ਵੱਧ ਤੁਹਾਡੀ ਜਾੜ ਥੱਲੇ ਕਿਹੜਾ ਆਉਂਦਾ
ਨਹੀਂ, ਆਪਣੇ ਸਾਰੇ ਇੱਕ ਬਰਾਬਰ ਹੈ ਜੀ, ਸਾਰੇ ਇੱਕ ਬਰਾਬਰ ਹੈ, ਸਾਰਿਆਂ ਦੇ ਬਰਾਬਰ ਰੱਖਣਾ ਜੀ, ਕਦੇ ਕੋਈ ਗੁੱਸਾ ਨਾ ਕਰ ਜੇ ਦੂਜਾ ਬੰਦਾ, ਇਸ ਕਰਕੇ ਸਾਰੇ।
ਹੈ ਜੀ? ਠੀਕ ਹੈ। ਤੇ ਅੱਜ ਫਿਰ ਕਿਹਦੇ ਸਭ ਤੋਂ ਅੱਜ ਕਿਹੜਾ ਲਿਆ ਦਾੜ ਥੱਲੇ?
ਅੱਜ ਹਲੇ ਸ਼ਾਮ ਨੂੰ ਬੈਠਾਂਗੇ ਜੀ ਹਲੇ।
ਕੱਲ ਦੱਸ ਦਿਓ ਫਿਰ, ਕੱਲ ਕਿਹੜਾ ਲਿਆ?
ਕੱਲ੍ਹ ਤਾਂ ਆਪਣਾ ਕਬੱਡੀ ਪਲੇਅਰ ਰਹਿੰਦਾ ਜੀ ਜ਼ਿਆਦਾਤਰ।
ਆਜੋ ਬਾਈ, ਆਜੋ ਮਾੜਾ ਇੱਧਰ ਨੂੰ ਆਜੋ, ਉਰੇ ਆਜੋ, ਆਪਾਂ ਆ ਬਾਈ ਨਾਲ ਗੱਲ ਕਰਦੇ। ਆਜੋ ਆਜੋ। ਬਈ ਕਬੱਡੀ ਖੇਡਦੇ ਹੋ?
ਹਾਂਜੀ ਬਾਈ।
ਰੇਡਰ ਵੀ ਜਾਫੀ ਹੋ?
ਬਸ ਜੀ, ਹਾਲੇ ਤਾਂ ਛੱਡੀ ਹੋਈ ਹੈ ਜੀ ਸੱਟ ਫੇਟ ਕਰਕੇ।
ਜੀ।
ਲੀਗਾਮੈਂਟ ਪੈ ਗਏ।
ਇਹ ਤੋਂ ਪਹਿਲਾਂ ਕਿਹੜੇ ਸੀ?
ਇਸ ਤੋਂ ਪਹਿਲਾਂ ਜਾਫੀ ਸੀਗੇ ਜੀ।
ਜਾਫੀ ਸੀਗੇ। ਫਿਰ ਜਦੋਂ ਇਹ ਇਹ ਤਾਂ ਤੁਹਾਡੇ ਤਾਂ ਕਮਜ਼ੋਰ ਹੀ ਨੇ ਸਿਹਤ ਪੱਖੋਂ, ਹਨਾ? ਜਦੋਂ ਫਿਰ ਇਹ ਤੁਹਾਡੇ ਲਾਹ ਪਾ ਕਰਦੇ ਆ ਤੁਹਾਡੇ, ਫਿਰ ਗੁੱਸਾ ਨਹੀਂ ਚੜਦਾ ਵੀ ਆ ਇਹਨੂੰ ਦੱਸੀਏ ਜੱਫਾ ਜੁਫਾ ਇਹਨਾਂ ਨਾਲ ਨਾ?
ਨਾ ਜੀ, ਆਹ ਤਾਂ ਰੋਜ਼ ਦਾ ਕੰਮ ਹੈ ਜੀ, ਇੰਨਾ ਕੁ ਆਪਾਂ ਕਰ ਲੈਂਦੇ ਹਾਂ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਸੁਖਜੀਤ ਸਿੰਘ ਹੈ ਨਾਮ ਮੇਰਾ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਮੈਂ ਹੀ ਪ੍ਰਾਈਵੇਟ ਜੋਬ ਕਰਦਾ।
ਠੀਕ ਹੈ ਜੀ।
ਹਾਂਜੀ।
ਰੌਣਕ ਕੀ ਕਹਿੰਦੇ ਸਭ ਤੋਂ ਵੱਧ ਤੁਸੀਂ ਹੋ, ਫਿਰ ਕਿੱਦਾਂ ਦੇ ਕਿਵੇਂ ਰੌਣਕ ਲਾਉਂਦੇ ਹੋ?
ਬਈ ਵੀਰ ਰੌਣਕ ਇੱਦਾਂ ਦੇ ਸਾਰੇ ਬੰਦੇ ਦਿਨ ਮਾ ਕੰਮਾਂ ਕਾਰਾਂ ਟੈਨਸ਼ਨਾਂ ਫਸੇ ਹੋਆ, ਘੰਟਾ ਬੈਠ ਕੇ ਪੂਰੀ ਭੜਾਸ ਕੱਢੀ ਦੀ ਆ, ਉਹੀ ਰੌਣਕ ਲੱਗ ਜਾਂਦੀ ਆ ਆਪਣੀ।
ਹਾਂ ਜੀ,
ਹੋਰ ਕਿਆ ਜਾਊਗਾ ਤਵਾ ਲਾ ਲਾ।
ਕਿਵੇਂ ਕਿਵੇਂ ਪੜਾਸ ਕੱਢਦੇ ਹੋ, ਇਹ ਚੀਜ਼ਾਂ ਸਾਨੂੰ ਦੱਸੋ ਯਾਰ ਅੱਜ।
ਬਹੁਤ ਦੇਖ ਲੈਂਦੇ ਆ ਵੀ ਜਿਹੜਾ ਅੱਜ ਫਸ ਗਿਆ, ਲੇਟ ਆਇਆ, ਫੇਰ ਆਇਆ, ਉਸੇ ਅਗਲ ਭੜਾਸ ਕੱਢ ਲੈਂਦੇ ਆ। ਹੋਰ ਬਾਈ ਆਪਾਂ ਨੇ ਕਿਆ ਕਹਿਣਾ ਹੋਰ।
ਜੀ, ਕੀ ਹਾਲ ਹੈ ਬਈ?
ਠੀਕ ਹੈ ਜੀ।
ਕੀ ਨਾਮ ਆ?
ਕੇਸਵ ਧੀਮਾਨ।
ਅੱਛਾ, ਤੂੰ ਬਈ ਕੀ ਹੈ, ਕਿਹੜੀ ਕਲਾਸ ਚ ਪੜ੍ਹਦਾ?
ਮੈਂ ਅੱਠਵੀਂ ਪੜ੍ਹੂੰ ਜੀ।
ਅੱਠਵੀਂ ਪੜ੍ਹੂ, ਠੀਕ ਹੈ।
ਹਾਂ ਜੀ।
ਕਿ ਸਭ ਤੋਂ ਔਖਾ ਸਬਜੈਕਟ ਕਿਹੜਾ ਲੱਗਦਾ?
ਮੈਥ।
ਕਿਉਂ?
ਬਹੁਤ ਔਖਾ ਜੀ ਮੈਡਮ, ਬਹੁਤ ਔਖੇ ਸਵਾਲ ਦੇ।
ਅੱਛਾ, ਕਿਹੜਾ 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 ਸਵਾਲ ਸਭ ਤੋਂ ਔਖਾ ਲੱਗਦਾ?
ਸਾਰੇ ਲਗਾ ਜੀ ਨੂੰ ਤਾਂ ਮੈਡਮ ਬੜੇ ਬੜੇ ਦੇ ਬਣਾ ਕੇ ਆਪਣੇ ਆਪ ਤੇ ਬੁੱਕ ਮਾ ਦੇ ਬੁੱਕ ਮਾ ਦੇ ਵੀ ਦੇ ਆਪਣੇ ਆਪ ਤੇ ਬਣਾ ਬਣਾ ਕੇ ਦੇ ਜੀ।
ਅੱਛਾ ਅੱਛਾ, ਪਰ ਕਦੇ ਮੈਡਮ ਤੋਂ ਗੁੱਸਾ ਨਹੀਂ ਚੜਦਾ?
ਚੜਾ ਦੋ ਐ ਜੀ, ਕੁਛ ਕਰ ਨਹੀਂ ਸਕਦੇ।
ਕੀ ਕਰਨਾ ਚਾਹੁੰਦਾ ਤੂੰ ਮੈਡਮ ਨਾਲ ਇਹ ਦੱਸ।
ਨਾ ਵਾ ਮੈਥ ਸਬਜੈਕਟ ਨਾ ਵਾ।
ਮੈਂ ਤਾਂ ਤੇਰਾ ਬਾਰ੍ਹਵੀਂ ਤੱਕ ਤਾਂ ਰਹਿਣਾ, ਦਸਵੀਂ ਤੱਕ ਤਾਂ ਰਹਿਣਾ ਹੀ ਆ।
ਰਹਿਣਾ। ਹਾਂ ਜੀ, ਬਹੁਤ ਔਖਾ ਲਗਾ ਜੀ ਮੈਥ।
ਅੱਛਾ, ਤੂੰ ਕਿਹੜੀ ਕਲਾਸ 'ਚ?
ਨਾਈਨਥ।
ਅੱਛਾ, ਤੈਨੂੰ ਕਿਹੜੀ ਕਲਾ ਔਖਾ ਸਬਜੈਕਟ ਲੱਗਦਾ?
ਸਾਰੇ ਲਗਾ ਸਾਰੇ।
ਹੈਂ, ਸਾਰੇ ਹੀ ਲੱਗਦੇ? ਕਿ ਪੜ੍ਹਾਈ ਪੜੂਈ ਜ਼ਮਾਨਾ ਹੈ ਨਹੀਂਗਾ?
ਨਾ ਜੀ।
ਕਾਹਦੇ ਜ਼ਮਾਨਾ?
ਖੇਡਣੇ ਵਾ।
ਕੀ ਖੇਲਣਾ?
ਕਬੱਡੀ।
ਕਬੱਡੀ ਖੇਡਦਾ ਫਿਰ?
ਹਾਂਜੀ।
ਕਦੇ ਟੂਰਨਾਮੈਂਟ ਖੇਡਣ ਗਿਆ?
ਸ਼ੋਅ ਮੈਚ ਖੇਡਦੇ ਜੀ।
ਅੱਛਾ, ਰੇਡਰ ਹੈ ਕਿ ਜਾਫੀ ਹੈ?
ਜਾਫੀ ਹੈ ਜੀ।
ਅੱਛਾ, ਫਿਰ ਕਦੇ ਕੋਈ ਥੱਪੜ ਥੁੱਪੜ ਪੈਂਦੇ ਆ ਜਦੋਂ ਕਬੱਡੀ ਖੇਡਦੇ?
ਹਾਂਜੀ।
ਕੌਣ ਕੁੱਟਦਾ ਹੁੰਦਾ?
ਸਾਰੇ ਜਿਸ ਟਾਈਮ ਰੇਡ ਪ- ਪਕੜਾਂ ਜੀ ਲਗਾ ਜੀ ਥੱਪੜ ਤੋਂ ਜੀ।
ਸਭ ਤੋਂ ਔਖਾ ਮੈਚ ਕਿਹੜਾ ਲੱਗਿਆ ਤੈਨੂੰ, ਸ਼ੋਅ ਮੈਚ?
ਦੋ ਹੀ ਖੇਡੇ ਜੀ।
ਅੱਛਾ, ਠੀਕ ਲੱਗੇ।
ਠੀਕ ਹੀ ਲੱਗੇ ਜੀ।
ਇਹ ਵੀ ਪੰਦਰਾਂ ਵਾਰੀਆਂ ਦੀ ਜੀ ਲੁੰਡਗੀ ਪੀਦੀ ਇੱਕੀ ਵੀ।
ਹੂੰ ਅੱਛਾ, ਚੱਲ ਫਿਰ ਗਾਣਾ ਗਾਣਾ ਤਾਂ ਸੁਣਾ ਦਿਓ ਯਾਰ ਹੁਣ।
ਗਾਣਾ ਮੈਂ ਤੇ ਅਗਲੀ ਵਾਰੀ ਇੱਕ ਹੀ ਜੀ।
ਹੈਂ? ਨਹੀਂ ਨਹੀਂ, ਤੂੰ ਸੁਣਾ, ਤੇ ਤੇ ਤੋਂ ਸੁਣਨਾ ਗਾਣਾ ਮੈਂ ਸੁਣਨੇ ਦੇ ਤੂੰ ਸੁਣਾ ਦੇ, ਸੁਣਾ ਦੇ।
ਆਂਦਾ ਨਹੀਂ ਜੀ ਗਾਣਾ ਜੀ। ਆਂਦਾ ਨਹੀਂ। ਆਂਦਾ ਨਹੀਂ ਜੀ। ਆਂਦਾ ਨਹੀਂ ਜੀ ਤੇ ਸੁਣਨਾ।
ਚੱਲ ਕਬੱਡੀ 'ਚ ਫਿਰ ਐਕਸ਼ਨ ਕਿਹੜਾ ਮਾਰ ਦਿੰਦਾ ਜੇ ਜੱਫਾ ਲਾ ਦਿੰਦਾ?
ਮੈਂ ਥਾਪੀ ਮਾਰ ਦਵਾਂ ਜੀ।
ਕਿਵੇਂ? ਹੈਂ, ਤੂੰ ਮੂਸੇ ਵਾਲੇ ਦਾ ਫੈਨ ਆ?
ਨਾ ਜੀ।
ਹਾਂ, ਹੋਰ ਕਿਹਦਾ ਫੈਨ
ਮੈਂ ਤਾਂ ਜੀ
ਹੈਂ?
ਮਾਸੂਮ ਸ਼ਰਮਾ ਦਾ।
ਰੈਂਬੋ ਦਾ ਜੀ।
ਰੈਂਬੋ ਦਾ। ਇਹ ਸੀ ਪਿੰਡ Dappar ਦੀ Sath. ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਇੰਦਰਜੀਤ ਦੇ ਨਾਲ Hakam Singh Ahmedgarhia, PTC news, Dappar.